ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ, ਬਲਰਾਜ ਸਿੰਘ ਹੋਣਾਂ ਕੋਲ ਆਪਾਂ ਪਹੁੰਚੇ ਆ ਕੰਗ ਡੇਅਰੀ ਫਾਰਮ ਤੇ। ਅੱਜ ਤੁਹਾਨੂੰ ਕਮਾਲ ਕਮਾਲ ਦੀਆਂ ਮੱਝਾਂ ਜਿਹੜੀਆਂ ਤੁਹਾਨੂੰ ਚੰਗੇ ਚੰਗੇ ਦੁੱਧ ਵਾਲੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, 20-20 ਲੀਟਰ ਵਾਲੀਆਂ ਜਿਹੜੀਆਂ ਤੁਹਾਨੂੰ ਤਿਆਰ ਮੱਝਾਂ ਤੁਹਾਨੂੰ ਦਿਖਾਵਾਂਗੇ, ਜਿੰਨਾ ਕੋਲ 20-20 ਲੀਟਰ ਦੁੱਧ ਤਿਆਰ ਆ। ਤੇ ਨਾਲ ਵੀਰ ਜੀ ਉਹਨਾਂ ਦਾ ਦੁੱਧ ਦਾ ਕੰਮ ਵੀ ਆ। ਆਹ ਸਾਰੇ ਚੰਗੇ ਰਿਕਾਰਡ ਵਾਲੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਘਰੇ ਰੱਖੇ ਆ ਜਿਹੜੇ, ਆਹ ਦੇਖ ਸਕਦੇ ਜੇ। ਕੋਈ ਨੀਲੀ ਦੀਆਂ ਪਿਓਰ ਆ, ਚੰਗੇ ਦੁੱਧ ਵਾਲੀਆਂ। ਇੱਕ ਆ ਤੁਹਾਨੂੰ ਜਰਸੀ ਸਾਹੀਵਾਲ ਕ੍ਰੋਸ ਵੀ ਤੁਹਾਨੂੰ ਦਿਖਾਉਣੀ ਆ। ਇਹਦੇ ਕੋਲ ਵੀ ਚੰਗਾ ਦੁੱਧ ਤਿਆਰ ਆ ਇਸ ਟਾਈਮ। 25 ਤੋਂ 30 ਦੇ ਵਿੱਚ ਇਹਦੇ ਕੋਲ ਵੀ ਦੁੱਧ ਜਿਹੜਾ ਤਿਆਰ ਦੱਸਦੇ ਆ ਮੌਕੇ ਤੇ। ਤੇ ਪ੍ਰੋਪਰ ਪੁੱਛਾਂਗੇ ਕਿੰਨਾ ਆ। ਤੇ ਚੰਗੇ ਰਿਕਾਰਡ ਵਾਲੀ ਆ। ਸਾਰੇ ਚੰਗੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਘਰੇ ਰੱਖੇ ਆ। ਇੱਕ ਆ ਸਾਹੀਵਾਲ ਵੀ ਜਿਹੜੀ 30 ਲੀਟਰ ਵਾਲੀ ਜਿਹੜੀ, ਇੱਕ ਸਾਹੀਵਾਲ ਵੀ ਆ ਵੀਰ ਜੀ ਉਹਨਾਂ ਦੇ ਕੋਲ। ਮੇਲਿਆਂ 'ਚ ਵੀ ਪਸ਼ੂ ਵੀਰ ਜੀ ਹੋਣੀ ਖੜਦੇ ਆ ਤੇ ਜ਼ਿਆਦਾਤਰ ਪਹਿਲਿਆਂ ਨਾਵਾਂ 'ਚ ਨਾਮ ਆਉਂਦਾ ਜਿਹੜਾ ਵੀਰ ਜੀ ਹੁਣਾਂ ਦਾ। ਕੁਛ ਉਧਰ ਵੀ ਜਿਹੜੇ ਪਸ਼ੂ ਬੱਝੇ ਆ ਤੇ ਚੰਗੇ ਰਿਕਾਰਡ ਵਾਲੇ ਪਸ਼ੂ ਜਿਹੜੇ ਵੀਰ ਜੀ ਹੁਣਾਂ ਕੋਲ ਹੁੰਦੇ ਆ। ਜਿਹੜੇ ਆ ਕਾਫੀ ਪਸ਼ੂ ਜਿਹੜੇ ਉਧਰ ਬੱਝੇ, ਇੱਧਰ ਜਿਹੜੇ ਹੁਣ ਚਵਾਈ ਚੁਈ ਜਿਨ੍ਹਾਂ ਦੀ ਕੀਤੀ ਆ, ਉਹ ਇੱਧਰ ਬੰਨੀਆਂ ਵਾ। ਬਲਰਾਜ ਸਿੰਘ ਜੀ ਉਹਨਾਂ ਨਾਲ ਗੱਲਬਾਤ ਹੁਣ ਆਪਾਂ ਕਰਦੇ ਆ। ਅੱਜ ਤੁਹਾਨੂੰ ਚਾਰ ਮੱਝਾਂ ਤੁਹਾਨੂੰ ਵਿਖਾਉਣੀਆਂ ਜਿਹੜੀਆਂ ਵਿਕਾਊ ਆ ਤੇ ਇੱਕ ਗਾਂ ਤੁਹਾਨੂੰ ਵਿਖਾਉਣੀ ਜਿਹੜੀ ਵਿਕਾਊ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਕਾਫੀ ਟਾਈਮ ਪਾ ਦਿੰਦੇ ਜੀ ਹੁਣ।
ਫਿਰ ਸਾਡਾ ਲੰਘ ਹੀ ਜਾਂਦਾ ਟਾਈਮ ਮੁੜ ਕੇ।
ਅੱਛਾ।
ਮਤਲਬ ਹੁਣ ਤੂੰ ਕਹਿਣ ਬੜੇ ਚਿਰ ਦਾ ਡਿਆ।
ਇੱਕ ਵੀ
ਮੈਂ ਚੱਲ ਐਰਕਾਂ ਆਈਆਂ ਤੇ ਬਣਾ ਲਾ।
ਅੱਛਾ, ਆਪਣੇ ਵਾਹਵਾ ਦਿਨਾਂ ਦੀ ਗੱਲ ਚੱਲਣ ਦੀ ਆ।
ਹਾਂਜੀ।
ਤੇ
ਆਪਾਂ ਨੂੰ 2 ਮਹੀਨੇ ਹੋ ਗਏ ਨੇ, ਅਪ੍ਰੈਲ ਦੀ ਬਣੀ ਆ।
ਕਾਫੀ ਚਿਰ ਹੋ ਗਿਆ ਵਾ।
ਹਾਂਜੀ।
ਇੱਕ ਵੀਡੀਓ ਪੈ ਜਾਂਦੀ ਤੇ ਫਿਰ ਉਹਦੀ ਐਵਰੇਜ ਕਾਫੀ ਆ ਜਾਂਦੀ ਆ।
ਆ ਕਾਫੀ 6-6 ਮਹੀਨੇ ਲੰਘ ਜਾਂਦੇ ਨੇ, ਮੁੜ ਕੇ ਪੈਂਦੀ ਨਹੀਂ।
ਹਾਂਜੀ ਹਾਂਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ ਆਪਣਾ।
ਬਲਰਾਜ ਸਿੰਘ ਹੈ ਜੀ।
ਹਾਂਜੀ।
ਪਿੰਡ ਕਾਜੀਕੋਟ ਲਾ ਲਓ।
ਆ ਨਾਲ ਹੀ ਆ।
ਹਾਂ, ਕਾਜੀਕੋਟ ਦੇ ਨਾਲ ਹੀ।
ਤਰਨ ਤਾਰਨ, ਤਰਨ ਤਾਰਨ ਸ਼ਹਿਰ ਵੀ ਬਿਲਕੁਲ ਨਾਲ ਹੀ ਆ, ਹਨਾ?
ਹਾਂਜੀ। ਹਾਂ, ਸ਼ਹਿਰ ਦੇ ਨਾਲ ਹੀ। ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
8360326033।
ਠੀਕ ਆ।
ਹਾਂਜੀ।
ਤੇ ਅੱਜ ਚਾਰ ਮੱਝਾਂ ਤੇ ਇੱਕ ਗਾਂ ਵਾ, ਹਨਾ?
ਇੱਕ ਗਾਂ ਆ ਜੀ। ਹਾਂਜੀ, ਚੰਗੇ ਰਿਕਾਰਡ ਵਾਲੀ ਆ ਗਾਂ ਜੀ।
ਤੇ ਠੀਕ ਆ। ਗਾਂ ਕੋਲ ਕਿੰਨਾ ਤਿਆਰ ਮੌਕੇ ਤੇ ਹੁਣ?
ਇਹ 25.5 ਕਿਲੋ 500 ਗ੍ਰਾਮ, ਮਤਲਬ 25.5 ਕਿਲੋ।
ਤਿਆਰ ਜਿਹੜਾ ਮੌਕੇ ਤੇ?
ਹਾਂਜੀ, ਤਿਆਰ ਹੈ।
ਠੀਕ ਆ। ਤੇ ਬਾਕੀ ਘਰੇ ਵੀ ਪਸ਼ੂ ਸਾਰੇ ਚੰਗੇ ਦੁੱਧ ਵਾਲੇ ਰੱਖੇ ਆ?
ਹਾਂਜੀ, ਚੰਗੇ ਦੁੱਧ ਵਾਲੇ ਆ, ਸੂਈ ਸਾਡੀ ਜ਼ਿਆਦਾ ਦੁੱਧ ਵਾਲੀ, 30 ਕਿਲੋ ਵਾਲੀ।
ਅੱਛਾ, ਆ ਜਿਹੜੀ ਤੁਹਾਡੇ ਮਗਰ ਆ ਖਲੋਤੀ।
ਹਾਂਜੀ, ਮਤਲਬ ਅੱਜ ਹੋ ਗਏ ਮਤਲਬ 19 ਕੁ ਦਿਨ ਸੂਈ ਨੂੰ।
ਅੱਛਾ, 19 ਦਿਨ ਹੋ ਗਏ ਇਹਨੂੰ ਸੂਈ ਨੂੰ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਹੁਣ ਮਤਲਬ ਕਹਿੰਦਾ 29 ਕਿਲੋ ਆ।
ਅੱਛਾ, 29 ਕਿਲੋ ਕੰਡੇ ਦਾ ਤਿਆਰ ਆ ਜਿਹੜਾ।
ਹਾਂ, 29 ਕਿਲੋ ਕੰਡੇ ਦਾ। ਹਾਂਜੀ।
ਪਰ ਇਹ ਮੱਝ ਵਿਕਾਊ ਨਹੀਂ, ਇਹ ਤੇ ਆਪਾਂ ਵੈਸੇ ਤਾਂ।
ਨਹੀਂ, ਇਹ ਵਿਕਾਊ ਨਹੀਂ ਜੀ ਸਾਡੀ, ਇਹ ਤੇ ਮੇਲੇ ਵਾਲੀ।
ਅੱਛਾ, ਇਹ ਘਰੇ ਮੇਲਿਆਂ ਮੁੱਲਿਆਂ 'ਚ ਜਿਹੜੀ ਆ, ਹੁਣ ਤੇ ਨਹੀਂ ਚਲੋ ਜਾਂਦੇ, ਪਰ ਇਹ ਮੇਲਿਆਂ 'ਚ ਹੋ ਕੇ ਆਉਂਦੇ ਰਹੇ।
ਹਾਂਜੀ ਹਾਂਜੀ। ਹਾਂ, ਇਹਦਾ ਕੱਟਾ ਵੀ ਵੇਖ ਗਿਆ।
ਅੱਛਾ,
ਕੱਟਾ ਹਰਕਾ ਮਤਲਬ ਹੈਗਾ ਇਹਦਾ 77 5 77 ਦਾ।
ਕਿਹੜਾ ਆਹ ਵਾਲਾ ਕੱਟਾ ਜਿਹਦਾ?
ਹਾਂ, ਇਹ ਕੱਟਾ ਇਹਦਾ।
ਅੱਛਾ ਅੱਛਾ,
ਹਾਂ, ਇਹ ਵੀ ਪੰਜਾਬ ਪੁਲਿਸ ਚ ਗੋਇੰਦਵਾਲ ਚ ਮੁੰਡਾ।
ਅੱਛਾ, ਉਹਨਾਂ ਨੇ ਕੱਟਾ ਲੈ ਲਿਆ ਵਾ ਇਹਦਾ।
ਹਾਂ ਹਾਂ, ਇਹ ਸਹੀ ਹੈ ਤੇ ਉਹਨੇ ਲਿਆ ਕੇ ਗਿਆ।
ਠੀਕ ਆ।
ਹਾਂਜੀ।
ਤੇ ਇਹਦੇ ਕੋਲ ਹੁਣ ਪੱਕਾ ਦੁੱਧ ਜਿਹੜਾ 29 ਕਿਲੋ ਜਿਹੜਾ ਪੂਰਾ ਤਿਆਰ।
ਹਾਂ, 29 ਕਿਲੋ ਆ। ਹੁਣ ਤੇ ਟਰਾਈਆਂ ਮਾਰਨੇ ਵੀ ਹੋ ਜੇ, ਮੁੜ ਕੇ ਥਾਪੀ ਦੀ ਹੋ ਜਾਂਦੀ ਹੈ ਨਾ, ਤੇ ਫੇਰ ਮਤਲਬ ਕੱਟਾ ਲੈ ਜੂ ਉਹਨੂੰ ਕਹਾਂਗੇ।
ਠੀਕ ਆ। ਅੱਛਾ ਅੱਛਾ, ਤੇ ਤੀਹਾਂ ਪਾਰ ਕਰੋਗੇ ਕਿ?
ਹਾਂਜੀ। ਆਹ ਐਰਕਾ ਤੀਹੋਂ ਪਾਰ ਤੇ ਰੁੱਤ ਬੜੀ ਆ ਹਰਪ੍ਰੀਤ ਜੀ, ਆ ਗਰਮੀ ਬਹੁਤ ਆ।
ਹਾਂਜੀ ਹਾਂਜੀ
ਗਰਮੀ ਨਾਲ ਫੇਰ ਕੱਲ ਦੀ ਬੜੀ ਗਰਮੀ ਪੈ ਗਈ ਆ।
ਹਾਂਜੀ ਹਾਂਜੀ।
ਹਾਂ,
ਪਿਛਲੇ ਸੂਏ ਕਿੰਨਾ ਚੋਇਆ ਸੀ ਇਹਦੇ ਤੋਂ?
ਤੇ 29,700।
ਪਿਛਲੇ ਸੂਏ 29,700 ਐਰ ਕੇ।
ਹਾਂ, ਐਰਕਾ ਮਤਲਬ ਇੰਨੀ ਬਣ ਗਈ ਐਰਕਾ 10 ਦਿਨ ਪਹਿਲਾਂ ਸੂਈ ਜੋ।
ਅੱਛਾ
ਹਾਂ, ਦਿਨਾਂ ਲਿਖਿਆ ਤੋਂ 10 ਦਿਨ ਪਹਿਲਾਂ ਸੂਈ। ਹਾਂ ਹਾਂ, ਤਾਂ ਵੀ ਮਤਲਬ ਨਹੀਂ ਜ਼ਿਆਦਾ ਬਣਨ ਕਾਰਨ ਵੀ ਸੌ ਜਾਂਦਾ ਡੰਗਰ।
ਅੱਛਾ, ਤੇ ਤਾਂ ਵੀ 29 ਲੀਟਰ ਜਿਹੜਾ 29 ਕਿਲੋ ਤਿਆਰ। ਹਾਂਜੀ ਹਾਂਜੀ ਹਾਂਜੀ
ਐਰਕਾ ਮਤਲਬ ਥੋੜੀ ਜਿਹੀ ਪਹਿਲਾਂ ਛੱਡ ਦਿੱਤੀ ਤੇ ਖੁਰਾਕ ਖਰੂਕ ਵੀ ਚੰਗੀ ਪਾਈ ਤੇ ਐਰਕਾ ਬਣੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ। ਠੀਕ ਆ।
ਹਾਂ
ਆਹ ਦੇਖ ਸਕਦੇ ਆ, ਬਹਿ ਗਈ ਹੁਣ ਚੰਗੀ ਜਿਹੜੀ ਆ ਭਾਰੀ ਮੱਝ ਆ ਜਿਹੜੀ। ਐਰ ਕੀ ਇਸ ਤਰ੍ਹਾਂ ਤੁਸੀਂ ਕਹਿੰਦੇ ਸੀ ਕਿ ਇਹਦੇ ਕੋਲ 33-34 ਲੀਟਰ ਦੁੱਧ ਚਵਾਉਣਾ ਵਾ, ਪਰ ਐਰ ਕੀ ਮੌਸਮ ਥੋੜਾ।
ਹਾਂਜੀ। ਹਾਂ, ਮੌਸਮ ਅਗਲੀ ਵਾਰੀ ਇਹ ਸੂੰਦੀ ਆ ਜੀ 15 ਮਹੀਨੇ, ਸਾਲ ਪਿੱਛੋਂ ਨਹੀਂ ਸੂੰਦੀ।
ਅੱਛਾ ਅੱਛਾ
ਹਾਂ, ਅਗਲੀ ਵਾਰੀ ਇਹਨੇ ਸੂਣਾ ਵਾ 9ਵੇਂ ਮਹੀਨੇ ਜਾਂ 10ਵੇਂ, ਅਗਲੀ ਵਾਰੀ ਮੇਲੇ ਮਾਲੇ ਕੱਢੂਗੀ।
ਅੱਛਾ, ਠੀਕ ਆ।
ਇਸ ਮਹੀਨੇ ਤੇ ਕੋਈ ਮੇਲਾ ਨਹੀਂ ਆਉਂਦਾ।
ਤੇ ਇੱਕ ਉਧਰ ਜਰਸੀ ਇੱਕ ਬੜੀ ਕਮਾਲ ਦੀ ਆ, ਉਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਉਹ ਦੁੱਧ ਉਹਨੇ 32 ਲੀਟਰ ਹੀ ਚੋਇਆ ਜੀ ਉਹਦਾ।
ਅੱਛਾ, ਪਰ ਉਹ ਵੀ ਪਿਓਰ ਪੰਜਾਬ ਵਾਲੀ ਜਰਸੀ ਆ ਹਨਾ?
ਹਾਂ, ਹੁਣ ਉਹਨੇ ਮਤਲਬ ਹਾਂਜੀ, 1.5 ਮਹੀਨਾ ਰਹਿ ਗਿਆ ਸੂਣ ਚ, ਜੀ ਚੋਨੇ ਆ।
ਅੱਛਾ,
ਹਾਂ, ਸਗੋਂ ਮਤਲਬ ਤੇਰੇ ਸਾਹਮਣੇ ਹੀ ਤੂੜੀ ਤਾੜੀ ਪਾ ਕੇ ਛਡਾਉਣੇ ਵੀ ਦੁੱਧ ਹਟ ਜੇ ਦੇਣੋਂ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ,
ਮਤਲਬ ਕਹਿਣ ਦਾ ਭਾਵ ਇਹ ਆ ਕਿ ਭਾਵੇਂ ਵਪਾਰ ਦਾ ਕੰਮ ਹੈ ਤੇ ਭਾਵੇਂ ਘਰੇ ਜਿਹੜੇ ਪਸ਼ੂ ਰੱਖੇ ਰੱਖੇ ਟੌਪ ਦੇ ਹੀ ਆ, ਜਿਹੜੇ ਚੰਗੇ ਰਿਕਾਰਡ ਵਾਲੇ ਜਿਹੜੇ ਰੱਖਣੇ ਆ।
ਟੌਪ ਤੇ ਜੀ ਰੱਖੇ, ਟੌਪ ਦੇ। ਹਾਂਜੀ
ਤੇ ਚਲੋ ਦਿਖਾਈਏ ਫਿਰ ਵਿਕਣ ਵਾਲੀਆਂ ਵੀ ਜਿਹੜੀਆਂ। ਪਹਿਲਾਂ ਇਹ ਤੋਂ ਹੀ ਆਪਾਂ ਸ਼ੁਰੂਆਤ ਕਰ ਦਈਏ। ਬਾਕੀ ਕੁਛ ਮੱਝਾਂ ਕੋ 20-20 ਲੀਟਰ ਦੁੱਧ ਤਿਆਰ ਵੀ ਆ ਮੌਕੇ ਤੇ।
ਹਾਂਜੀ।
ਤੇ ਸ਼ੁਰੂਆਤ ਆਪਾਂ ਇਹ ਤੋਂ ਹੀ ਕਰਨੀ ਆ। ਕਿੰਨਾ ਚਿਰ ਹੋ ਗਿਆ ਜੀ ਇਹਨਾਂ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ 7 ਦਿਨ ਹੋਏ ਆ ਸੂਈ ਨੂੰ।
7 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ, ਕੱਟਾ ਇਹਦੇ ਮਗਰ ਆ ਜੀ।
ਤੇ ਆਹ ਮਗਰ ਕੱਟਾ ਜੇ, ਆਹ ਤਾਜ਼ਾ ਹੀ ਬੱਚਾ ਜਿਹੜਾ ਇਹਦੇ ਮਗਰ।
ਹਾਂਜੀ,
ਤੇ ਮੌਕੇ ਤੇ ਕਿੰਨਾ ਤਿਆਰ ਆ ਹੁਣ
ਮੌਕੇ ਤੁਸੀਂ 14 ਕਿਲੋ ਕੰਡੇ ਦਾ ਮੈਨੂੰ 14 ਕਿਲੋ 20 ਕਿਲੋ ਦੁੱਧ ਦੇ ਦੂਗੀ ਜੀ।
ਜਿਹੜਾ ਬਿਲਕੁਲ ਤੇ? ਅੱਛਾ, 20 ਕਿਲੋ ਇਹ ਕਰ ਜੂਗੀ।
ਹਾਂਜੀ। ਹਾਂ, ਕਰ ਜੂ ਜਿਹੜੇ ਹਿਸਾਬ ਨਾਲ ਚੱਲੀ ਆ, ਇੰਨੇ ਕਿ ਜੇ 8 ਕਿਲੋ ਦਾ ਤੁਰਿਆ ਫਿਰਦਾ ਡੰਗਰ।
ਤੇ ਚਵਾ ਵੀ ਦੋਗੇ 20 ਲੀਟਰ ਜੇ ਕਿਸੇ ਨੇ ਚਵਾਉਣਾ ਹੋਵੇ?
ਮਤਲਬ ਹਾਂ, ਚੋ ਕੇ ਲੈ ਜੇ ਭਾਵੇਂ, ਕੋਈ ਸਾਈ ਕਰ ਲੈ, ਚੋ ਕੇ ਲੈ ਜੇ।
ਅੱਛਾ, ਉਹ ਸਾਈ ਬਿਆਨਾ ਕਰ ਲਏ ਹਨਾ।
ਹੁਣ ਰੇਟ ਤੇ ਵੈਸੇ ਤਾਂ 14 ਲੀਟਰ ਦੇ ਮੰਗਣ ਲੱਗਾ।
ਠੀਕ ਆ।
ਹਾਂ, ਮਤਲਬ ਜ਼ਿਆਦਾ ਨਹੀਂ ਮੰਗਣ ਲੱਗਾ।
ਜਿਹੜਾ ਆਪਾਂ ਜਿਹੜਾ ਅੱਜ ਆਪਾਂ ਕਰਨਾ ਵਾ ਉਹ ਅੱਜ ਦੇ ਹਿਸਾਬ ਨਾਲ ਕਰਨਾ।
ਹਾਂ, ਅੱਜ ਦੇ ਹਿਸਾਬ ਨਾਲ ਮੰਗਣਾ ਵਾ, ਮਤਲਬ 20 ਲੀਟਰ ਦਾ ਨਹੀਂ ਮੰਗਣਾ।
ਤੇ ਤੁਹਾਡੇ ਕਾਗਜ਼ਾਂ 'ਚ 20 ਲੀਟਰ ਵਾਲੀ ਆ ਉਤਰਾ।
ਹਾਂ, 20 ਲੀਟਰ ਦੇ ਦੇ ਦੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਮਤਲਬ ਜਿਹੜੇ ਹਿਸਾਬ ਨਾਲ ਚੱਲੀ ਆ ਬਹੁਤ ਵਧੀਆ ਕਰੋ।
ਠੀਕ ਆ। ਬਾਕੀ ਸ਼ਾਮ ਦਾ ਟਾਈਮ ਆ, ਚਵਾਈ ਦਾ ਟਾਈਮ ਜਿਹੜਾ ਹੁਣ ਹੋਇਆ।
ਹਾਂ, ਗਾੜ ਗੂੜ ਵੀ ਚੰਗੀ ਆ।
ਠੀਕ। ਸਵੇਰ ਦੀ ਚਵਾਈ ਕਿੰਨੇ ਵਜੇ ਦੀ ਇਹਨਾਂ ਦੀ?
ਹਾਂ, ਸਾਡੀ ਚਵਾਈ ਹੈਗੀ ਆ 5 5:30, ਮਤਲਬ ਚਵਾਈ ਦਾ ਟਾਈਮ ਹੀ ਆ
ਤੇ ਹੁਣ ਟਾਈਮ ਦਿਖਾ ਦਈਏ ਹੁਣ ਕਿੰਨਾ ਹੋਇਆ। ਹੁਣ ਵੀ 5:32 ਹੋਏ, ਪੂਰੇ 5:30 ਹੋਏ, ਪੂਰਾ ਟਾਈਮ ਹੋ ਗਿਆ।
5:32। ਹਾਂ, ਅਸੀਂ ਕੋਈ ਟਾਈਮ ਨਹੀਂ ਜੀ ਲਾਉਣਾ ਹੁੰਦਾ, ਅਸੀਂ ਚਵਾ ਕੇ ਦੇਣੇ ਹੁੰਦੇ ਆ। ਅਸੀਂ ਤੇ ਆਨੇ ਸਾਰੇ ਮਤਲਬ ਬਚੋ ਤੇ ਸਿਆਣੇ ਬੰਦੇ ਕੋਲ ਡੰਗਰ ਲਿਆ ਕਰੋ ਯਾਰ, ਸਾਰੇ ਵੀਰ ਭਰਾਵਾਂ ਨੂੰ ਕਹਿੰਦੇ।
ਹਾਂਜੀ ਹਾਂਜੀ। ਆਪਣੀ ਚਵਾਈ ਕਰਕੇ ਤਸੱਲੀ ਕਰਨੀ।
ਹਾਂ, ਕਈ ਤੇ ਇਹੋ ਜਿਹੇ ਹੈਗੇ ਸਾਈ ਮੁੜ ਕੇ ਵਾਪਸ ਨਹੀਂ ਦਿੰਦੇ, ਸਾਈ ਪਾ ਲੈਂਦੇ ਆ, ਮੱਝ ਪਾਸ ਨਹੀਂ ਹੁੰਦੀ, ਮੁੜ ਕੇ ਸਾਈ ਵੀ ਨਹੀਂ ਦਿੰਦੇ।
ਅੱਛਾ, ਠੀਕ ਆ
ਇਹ ਤਾਂ ਬਣੂਗੀ ਜੀ ਵਲੈਤਨ ਗਾਂ ਬਣੂ।
ਠੀਕ ਆ।
ਬਾਕੀ ਪੂਰੀ ਥੱਲਿਓਂ ਤਿਆਰ ਹੋਈ ਆ ਚੰਗੀ। ਦੁੱਧ 14 ਲੀਟਰ ਮੌਕੇ ਤੇ ਇਹਦੇ ਕੋਲ ਤਿਆਰ ਦੱਸਦੇ ਆ ਤੇ ਸਰੀਰੋਂ ਵੀ ਭਾਰੀ ਆ ਜਿਹੜੀ, ਪੂਰੀ ਕਾਲੀ ਆ ਜਿਹੜੀ ਮੱਝ।
ਪਿਓਰ ਮੋਰਾ ਜੀ।
ਹਵਾਨਾ ਗਾਂਹ ਨੂੰ ਵੀ ਆਪਾਂ ਦੇਖ ਸਕਦੇ ਹਾਂ ਕਿੱਥੋਂ ਤੱਕ ਜਾਂਦੇ ਆ ਤੇ ਹਵਾਨਾ ਪਛਾਣ ਨੂੰ ਵੀ ਦੇਖ ਸਕਦੇ ਕਿੱਥੋਂ ਤੱਕ ਆਉਂਦੇ ਆ। ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਇਹਦਾ ਅੱਜ ਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ ਵੀ ਦੱਸ ਦਈਏ, ਹਾਈਟ ਇਹਦੀ ਮੀਡੀਅਮ ਆ ਮੱਝਾਂ ਜਿੰਨੀ ਆ, ਬਹੁਤ ਵੱਡੀ ਮੱਝ ਨਹੀਂ ਗੀ।
ਮਤਲਬ ਆਮ ਮੱਝਾਂ ਜੇ ਤਰ੍ਹਾਂ ਤੁਹਾਡੇ ਕੋਲ ਬਾਕੀ ਸਾਰੀਆਂ ਮੱਝਾਂ ਵੱਡੀਆਂ ਵਾ, ਵੱਡੇ ਕੱਦ ਵਾਲੀਆਂ, ਪਰ ਨੋਰਮਲ ਜੇ ਵੇਖੀਏ ਤੇ ਉਸ ਹਿਸਾਬ ਨਾਲ ਤੇ ਇਹ ਵੀ ਵੱਡੀ ਆ, ਪਰ
ਹਾਂ, ਇਹ ਮਤਲਬ ਮੀਡੀਅਮ ਆ, ਹੈ ਪਿਓਰ ਚ ਆ। ਆਹ ਤੇ ਲੋਕਾਂ ਦੀਆਂ ਨੂੰ ਵੱਡੀ, ਬਾਕੀ ਮੇਰੇ ਕੋਲ ਵੱਡੀਆਂ ਨਾ ਮੱਝਾਂ।
ਤੁਹਾਡੇ ਕੋਲ ਸਾਰੀਆਂ ਫਿਰ ਨਿਗਾਹ ਉਸ ਹਿਸਾਬ ਨਾਲ ਟਿਕੀ ਹੁੰਦੀ ਆ, ਹਨਾ?
ਹਾਂਜੀ ਹਾਂਜੀ, ਤੇ ਮਤਲਬ ਦੱਸ ਦੇਣੀ ਚਾਹੀਦੀ ਕਿ ਭੈਣ ਭਰਾ ਨੇ ਦੂਰੋਂ ਆਉਣਾ ਜਾਂ ਕਿੱਦਾਂ।
ਹਾਂਜੀ ਹਾਂਜੀ ਹਾਂਜੀ,
ਬਾਕੀ ਕੋਈ ਭੂਰ ਛੱਟਾ ਹੈ ਨਹੀਂਗਾ, ਕੁਛ ਨਹੀਂ ਹੈਗਾ ਇਹਦੇ ਵਿੱਚ, ਮਤਲਬ ਵੀ ਕਹਾਂ ਵੀ ਭੂਰ ਆ ਕਿ ਥਣ ਚ ਪੈਂਦੀ।
ਠੀਕ ਆ। ਹਾਂਜੀ,
ਹਾਂ, ਚਵਾਈ ਨੰਬਰ 1 ਇਹਦੀ।
ਤੇ ਮੁੱਲ
ਮੁੱਲ ਤੁਸੀਂ ਦੱਸ ਦਿਓ ਜੀ,
ਜਾਇਜ਼ ਜਿਹਾ ਕਰੀਏ ਫਿਰ,
ਦੱਸ ਦਿਓ ਤੁਸੀਂ।
ਕਿੰਨੇ ਦੀ ਦੇਣੀ ਆ?
ਇੱਕ ਦਸ ਦੀ ਦੇ ਦਈਏ,
ਨਹੀਂ, ਇੱਕ ਦਸ ਦੀ ਨਾ ਦਈਏ, ਕਰੀਏ ਵਿੱਚ ਮਨ।
ਡੇਢ ਦੀ ਹੋਈ ਨੀ, 20 ਕਿਲੋ ਹੋ ਜਾਣਾ ਦੁੱਧ। ਮੈਂ ਤਾਂ ਪਾਉਣਾ ਹੀ ਨਹੀਂ, ਤੂੰ ਆਖਿਆ ਪਾ ਦਈਏ, ਤੇ ਮੈਂ ਤਾਂ ਆਖਿਆ ਰਹਿਣ ਦੀ, ਇਹਨੂੰ ਨਾ ਪਾਈਏ।
ਕੁਛ ਨਹੀਂ ਹੁੰਦਾ, ਜਾਣ ਦੋ। ਚਲੋ ਅਗਲਾ ਵੀ ਚਲੋ ਸਾਂਭ ਕੇ ਆਪਣੀ ਕੋਈ ਕਮਾਈ ਕਰ ਲੂਗਾ।
ਚਲੋ ਦੱਸ ਦਿਓ ਜੋ ਦੱਸਣਾ ਤੁਸੀਂ, ਦੱਸ ਦੱਸ ਦੇ ਹਰਪ੍ਰੀਤ, ਕਿਹੜੀ ਗੱਲ, ਦੱਸ ਦੇ, ਦੱਸ ਦੇ ਜਿੰਨੇ ਕਹਿਣਾ ਕਰ ਜਾਂ ਕਹਿ ਦੇ।
ਤੁਸੀਂ ਦੱਸ ਦਿਓ ਆਪ ਹੀ ਕਿੰਨੇ ਦੀ। ਲੱਖ ਚੋਂ ਪੰਜ ਛੱਡ ਦਈਏ ਫਿਰ।
ਚਲੋ ਠੀਕ ਹੈ।
ਅੱਛਾ, 95,000 ਦੇ।
95 ਪੁਰਾਣਾ ਸੌਦਾ, ਅਸੀਂ ਪੁਰਾਣੇ ਵਾਰੀ ਇੱਕ ਦੋ ਵਾਰੀ ਪਾਈਆਂ ਨਾ 95 95 ਹਜ਼ਾਰ ਦੀਆਂ, ਉਹ ਅਜੇ ਵੀ ਫੋਨ ਆਉਂਦੇ ਆ ਭਾਜੀ, ਉਦੋਂ ਤੇ 95 95 ਹਜ਼ਾਰ ਪਾਇਆ ਸੀ।
ਅੱਛਾ, ਉਦੋਂ 95 95,000 ਪਾਈਆਂ ਸੀ। ਅੱਛਾ,
ਮੈਂ ਆ ਜਾਣਾ ਟਾਈਮ ਆ, ਸੂਆ ਪੈ ਲੈਣ ਦੋ।
ਪਰ ਆ ਬਿਨਾਂ ਸੂਏ ਚੱਲਣ ਤੋਂ ਹੀ ਅੱਜ 95,000 ਪਾ ਦੇਣਾ।
ਇਹ ਰੁੱਤ 'ਚ ਕਈ ਮੱਝ 15 ਕਿਲੋ ਦੁੱਧ ਨਹੀਂ ਦਿੰਦੀ ਜੀ। ਆ ਮੈਂ ਪੂਰੇ ਜ਼ੋਰ ਲਾਉਣ ਡਿਆ।
ਹਾਂਜੀ ਹਾਂਜੀ
ਆ ਇਹ ਦੋ ਝੋਟੀਆਂ ਜਿਹੜੀਆਂ ਗਾੜੀ ਉਗਾ ਲੈਣੀਆਂ ਨਾ, ਇਹ ਜੀ ਆਈਆਂ ਹੀ ਆ
ਹਾਂਜੀ ਹਾਂਜੀ, ਇਹੀ ਸਿਆਲਾਂ 'ਚ ਹੁੰਦੀਆਂ ਤੇ ਫਿਰ ਇਹਨਾਂ ਕੋਲ ਦੁੱਧ ਜ਼ਿਆਦਾ ਹੋਣਾ ਸੀ।
ਤੇ ਫਿਰ ਮਤਲਬ ਹਾਂ ਜ਼ਿਆਦਾ ਹੋਣਾ ਸੀ।
ਹੁਣ ਸਾਰਿਆਂ ਨੂੰ ਪਤਾ ਵੀ ਆਹ ਵਾਲੇ ਮਾਹੌਲ 'ਚ।
ਹਾਂ, ਹੁਣ ਜੋ ਤੁਸੀਂ ਕਹਿਤਾ ਇਹ ਛੋੜ ਛਾੜ ਕਰਾ ਮਾੜੀ ਮੋੜ ਤੇ ਉਹ ਭੈਣ ਭਰਾ ਦਾ, ਬਾਕੀ ਬਹੁਤਾ ਨਹੀਂ ਇਹ 'ਚ ਹੋਣਾ।
ਅੱਛਾ, ਠੀਕ ਹੈ। ਅੱਜ ਇਹ ਆ ਕਿ ਇਹੋ ਜਿਹੇ ਮਾਹੌਲ 'ਚ ਵੀ ਪੁਰਾਣਾ ਰੇਟ ਆਪਾਂ ਸਿਆਲਾਂ ਵਾਲਾ ਦੇ ਦੇਣਾ ਵਾ।
ਹਾਂ, ਹਾਂ, ਸਿਆਲਾਂ ਵਾਲਾ ਦਿਨ ਰੇਟ ਆਤਾ ਜੀ।
ਠੀਕ ਆ।
ਹਾਂਜੀ,
ਤੇ ਆਹ ਜਿਹੜੀ ਆ ਗਈ ਹੁਣ ਦੂਸਰੇ ਨੰਬਰ ਤੇ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋਈ ਗਈ 20 ਦਿਨ ਜੀ ਹਰਪ੍ਰੀਤ ਜੀ।
20 ਦਿਨ ਹੋ ਗਏ।
ਕੱਟੀ ਇਹਦੇ ਮਗਰ ਆ ਤੇ ਦੋ ਦੰਦ ਦੇ ਚੌਕ ਦੇ ਜੇ ਕੱਢੇ ਬਰਾਬਰ।
ਅੱਛਾ ਅੱਛਾ
ਹਾਂ, ਜੇ ਇਹ ਚ ਕੋਈ ਗਲਤ ਨਿਕਲੇ ਮੈਂ ਕਿਰਾਇਆ ਵੀ ਦਵਾਂ ਆਉਣ ਜਾਣ ਦਾ। ਇਹ ਚੌਕ ਦੇ ਦੰਦ ਬਰਾਬਰ ਨਹੀਂ ਕੀਤੇ ਨੇ।
ਅੱਛਾ ਅੱਛਾ, ਮਤਲਬ ਚਾਰ ਦੰਦ ਗਿਣ ਲਈਏ ਕਿ ਭਾਵੇਂ ਆਪਾਂ।
ਹਾਂਜੀ, ਹਾਂ, ਚਾਰ ਦਾ ਕੋਈ ਦੋ ਚ ਹੀ ਗਿਣਦੇ, ਤੁਸੀਂ ਚਾਰ ਚ ਹੀ ਗਿਣ ਲਓ, ਇਹ ਚਾਰ ਬਰਾਬਰ ਨਹੀਂ ਹੋਏ ਇਹਦੇ।
ਠੀਕ ਹੈ, ਅਜੇ ਅੱਧ ਜੇ ਲਾ ਲਓ।
ਹਾਂਜੀ, ਤੇ ਇਹਨੂੰ ਉੱਥੋਂ ਚੋ ਕੇ 19.5 ਕਿਲੋ ਦੁੱਧ ਲਿਆ ਕੇ ਆਇਆ ਜੀ।
ਠੀਕ ਹੈ। ਅੱਛਾ
ਹਾਂ, ਹੁਣ ਮਤਲਬ ਪਰਸੋਂ ਦੀਆਂ ਆਈਆਂ, ਥੋੜਾ ਜਿਹਾ ਘੱਟ ਮਤਲਬ ਲਾ ਲਓ 17.5 ਕਿਲੋ ਹੁਣ ਕੰਡੇ ਦਾ ਇਹਦਾ।
ਅੱਛਾ, ਤਿਆਰ ਜਿਹੜਾ ਬਿਲਕੁਲ ਪਹਿਲੇ ਸੂਏ ਝੋਟੀ ਕੋਲ।
ਹਾਂ, ਤੇ ਹੋ ਜਾਣਾ ਓਨਾ ਹੀ ਫੇਰ ਦਿਹਾੜੀ ਡੰਗ ਨੂੰ ਹੀ। ਪਹਿਲੇ ਸੂਏ ਝੋਟੀ, ਦੰਦ ਬਾਕੀ ਉਹ ਤੇ ਚਲੋ ਕੋਈ ਦੂਜੀ ਹੋਊਗੀ ਦੰਦ, ਜਿਹੜਾ ਬੰਦਾ ਡੰਗਰ ਦੰਦਾਂ 'ਚ ਹੈ ਨਾ, ਉਹਦਾ ਆਪਾਂ ਝੂਠ ਕਿੱਦਾਂ ਬੋਲ ਸਕਦੇ ਆ, ਜਿੱਦਾਂ ਮਰਜ਼ੀ।
ਹਾਂਜੀ ਹਾਂਜੀ, ਉਹਦਾ ਉਮਰ ਦਾ ਪੂਰਾ ਪਤਾ ਲੱਗ ਜਾਂਦਾ ਹਨਾ।
ਹਾਂਜੀ, ਵੀ ਕਿੰਨੀ ਉਮਰ ਕਿੰਨੀ ਆ, ਉਮਰ ਇਹਦੀ ਬਣਦੀ ਆ 2.5 ਸਾਲ ਲਾ ਲਓ ਬਣਦੀ ਹੋਊਗੀ।
ਬਾਕੀ ਬਿਲਕੁਲ ਛੋਟਾ ਸਿੰਗ ਆ ਬਿਲਕੁਲ।
ਹਾਂਜੀ, ਬਿਲਕੁਲ ਵਧੀਆ ਜੀ।
ਤੇ ਇਹਦੇ ਮਗਰ ਕੀ ਜੇ?
ਇਹਦੇ ਮਗਰ ਕੱਟੀ ਹੈ ਜੀ, ਆਵੇ ਕੱਟੀ ਆ ਜੀ।
ਕਿਹੜੀ ਕੱਟੀ ਇਹਦੇ ਮਗਰ? ਆਹ ਕੱਟੀ ਜਿਹੜੀ ਇਹਦੇ ਮਗਰ।
ਹਾਂਜੀ,
ਲਿਆ ਖੋਲੀਏ ਫਿਰ ਤੋਰ ਦਈਏ ਇੱਕ ਵਾਰੀ ਨੂੰ।
ਖੋਲੋ।
ਕੱਟੀ ਵੀ ਚੰਗੀ ਆ ਇਹਦੇ ਮਗਰ ਤੇ ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੀ ਝੋਟੀ।
ਬਹੁਤ ਵਧੀਆ ਜੀ। ਹਾਂ, ਚਵਾ ਬਹੁਤ ਹਰਪ੍ਰੀਤ, ਬਹੁਤ ਜ਼ਿਆਦਾ ਵਧੀਆ।
ਜਿਹੜਾ ਹੁਣ ਮੌਕੇ ਤੇ ਅੱਜ ਦੇ ਟਾਈਮ ਤੇ 17, 17.5 ਕਿਲੋ ਜਿਹੜਾ ਚਵਾ ਕੇ ਦੋਗੇ ਹਨਾ ਕੰਡੇ ਤੇ ਚਾੜ ਕੇ?
ਕੋਈ ਪਤਾ ਨਹੀਂ ਜਿੱਦਣ ਕਿਸੇ ਨੇ ਆਉਣਾ 18 ਨਹੀਂ ਹੋਣਾ ਹਰਪ੍ਰੀਤ ਜੀ।
ਅੱਛਾ,
ਹਾਂ, ਇਹ ਨਹੀਂ ਪਤਾ ਵੀ ਜਿੱਦਣ ਕਿਸੇ ਨੇ ਚੋਣੀ 18 ਨਾ 19, ਵੀ ਹੁਣ ਟੇਕੇ ਡੰਗਰ ਵੱਧ ਜਾਂਦੇ ਆ।
ਠੀਕ ਆ। ਜਦੋਂ ਇਹੋ ਜਿਹਾ ਪਸ਼ੂ ਇੱਕ ਵਾਰੀ ਜਗ੍ਹਾ ਬਦਲਦਾ ਵਾ, ਦਿਹਾੜੀ ਡੰਗ ਫਰਕ ਪਾਉਂਦਾ ਵਾ। ਹੁਣ ਜਿਸ ਤਰ੍ਹਾਂ ਪਰਸੋਂ ਦੀਆਂ ਆਈਆਂ ਵਾ, ਥੋੜਾ ਕਿਲੋ 1.5 ਕਿਲੋ ਦਾ ਫਰਕ ਪਿਆ ਵਾ ਤੇ ਫੇਰ ਹੁਣ ਜੀ ਲਾ ਗਈਆਂ।
ਹੁਣ ਤੁਰ ਪਈਆਂ ਹਰਪ੍ਰੀਤ ਜੀ।
ਬਾਕੀ ਹਵਾਨੇ ਦੀ ਸ਼ੇਪ ਆਪਾਂ ਦੇਖ ਸਕਦੇ ਹਾਂ, ਬਿਲਕੁਲ ਪਰਫੈਕਟ ਆ ਜਿਹੜੀਆਂ ਸਾਰੀਆਂ ਚੀਜ਼ਾਂ 'ਚ।
ਹਾਂ
ਹੱਲੇ ਤੇ ਗਾਂਹ ਅਗਲੇ ਸੂਏ ਨੂੰ ਝੋਟੀ ਇਹ ਬੰਨੀ ਆ। ਪਹਿਲੇ ਸੂਏ ਜਿਹੜਾ ਆਪਾਂ ਦੇਖ ਸਕਦੇ ਹਾਂ ਦੁੱਧ ਜਿਹੜਾ ਵਾ 17-18 ਕਿਲੋ ਜਿਹੜਾ ਦੁੱਧ ਦਿੰਦੀ ਆ। ਤੇ ਇਹਦੇ ਥਣ ਥੁਣ ਓਕੇ ਬਿਲਕੁਲ।
ਹਰਪ੍ਰੀਤ ਜੀ, ਗਾੜੀ 3 ਕਿਲੋ ਹੋਊਗੀ ਅਗਲੇ ਥਣਾਂ ਦਾ, ਤੇ ਬੱਚਾ ਵੀ ਚੋਸਦਾ, ਇੰਨੀ ਨਰਮ ਮੋਟੀ ਧਾਰ ਹੈ ਬਿਲਕੁਲ।
ਅੱਛਾ ਅੱਛਾ। ਬਾਕੀ ਇਹ ਆ ਵੀ ਜਿਹੜੇ ਵੀਰ ਨੇ ਸ਼ੌਂਕ ਨਾਲ ਘਰੇ ਰੱਖਣੀ ਆ, ਗਾਂਹ ਵੀ 400 ਵਿੱਚ ਆਉਣ ਵਾਲੀ ਆ।
ਹਾਂ, ਉਹ ਦੋ ਬਣ ਗਈਆਂ ਆਉਂਦੀਆਂ, ਮਤਲਬ ਇਹ ਰੁੱਤ ਦੇ ਹਿਸਾਬ ਨਾਲ ਹੀ ਆ।
ਹਾਂਜੀ ਹਾਂਜੀ।
ਅਜੇ ਵੀ ਮੈਂ ਬਾਜ਼ਾਰ ਨੂੰ 50-50 ਹਜ਼ਾਰ ਸਸਤੀ ਦਊਂਗਾ।
ਅੱਛਾ
ਹਾਂ, ਇਹ ਮਤਲਬ ਜੇ ਬਾਹਰ ਹੋਰ ਕਿਤੇ 2.5 ਲੱਖ ਦੀ ਆ ਕੱਟੀ।
ਅੱਛਾ।
ਹਾਂਜੀ, ਇੰਨੀ ਉਮਰ ਹਲਕੀ 'ਚ ਜਿਹੜਾ, ਚਲੋ ਮੈਂ 19.5 ਲਿਆਂਦਾ, ਹੁਣ ਜਿੰਨਾ 17.5, ਮੈਂ 17.5 ਵਾਲਾ ਡੰਗਰ ਕਿਦੋਂ ਕੋਈ ਲਿਆ ਕੇ ਦਿਖਾ ਦੇ, ਨਹੀਂ ਮਿਲਦਾ ਜੀ।
ਤੇ ਤੁਸੀਂ ਕਿੰਨੇ ਦੇ? ਅੱਛਾ ਅੱਛਾ, ਠੀਕ ਆ।
ਹਾਂ,
ਤੇ ਕਿੰਨੇ ਦੀ ਫਿਰ ਦੇਣੀ ਆਪਾਂ ਇਹ?
ਦੇਖ ਲਓ ਬਾਜ਼ਾਰ ਤੇ 2.5 ਦਾ ਇਹਦਾ, 2 ਕਰ ਦਈਏ।
ਅੱਛਾ, ਦੋ।
ਹਾਂਜੀ, 2 ਦੀ ਦੇ ਦਈਏ
ਅੱਛਾ, ਬਾਜ਼ਾਰ ਦਾ ਮਤਲਬ ਡਾਊਨ ਹੀ ਦੇ ਦੇਣੀ ਹੈ ਕਿ?
ਆ, 50,000 ਡਾਊਨ ਦੇਈਏ। ਝੋਟੀ ਬਹੁਤ ਵਧੀਆ ਜੀ।
ਅੱਛਾ,
ਹਾਂ, ਕਿਸੇ ਗੱਲੋਂ ਖੁੰਝੀ ਨਹੀਂ। ਮਤਲਬ
ਤੇ ਵਿੱਚੋਂ ਕਰਨਾ ਮਾਨਤਨ
ਕਰਦੇ ਜੋ ਕੁਝ ਹੈ, ਤੇਰਾ ਰਾਜ ਹੈ, ਤੂੰ ਆਇਆ ਬੜੀ ਚਿਰੀ, ਮੈਂ ਹੀ ਕਹਿਣਾ
ਐਂ ਫਿਰ ਆਪਣੇ ਹਿਸਾਬ ਨਾਲ ਹੀ ਕਰਨਾ ਜੀ।
ਕਰ ਦੋ, ਕੋਈ ਗੱਲ ਨਹੀਂ ਜੀ।
ਅੱਛਾ, ਵੇਖ ਲਓ ਮਰਜ਼ੀ ਆਪਣੀ, ਖੁੱਲਾ ਕਰ ਦਈਏ ਫਿਰ।
ਹਾਂਜੀ, ਕੋਈ ਗੱਲ ਨਹੀਂ ਸਰ, ਕਰਦੇ ਖੁੱਲਾ, ਜਿੰਨਾ ਕਰਨਾ ਕਰਦੇ। ਉਹ ਤੋਂ ਮੈਂ ਕਿਹਾ ਤੁਹਾਨੂੰ ਕੁਝ, ਉਹ ਇੱਕ 20 ਦੀ ਮਾਝੀ 10 ਕੀਤਾ, 10 ਤੋਂ 95 ਕਰਦਾ ਤੁਸੀਂ।
ਅੱਛਾ ਅੱਛਾ, ਇਹਦਾ ਬਿਲਕੁਲ ਖੁੱਲਾ ਹੀ।
ਹਾਂਜੀ, ਕਰ ਦੋ ਇਹਦਾ ਵੀ ਜੋ ਕਰਨਾ, ਕਰ ਦੋ ਖੁੱਲਾ ਜੀ।
ਠੀਕ ਹੈ। ਤੇ ਉਤਲਾ ਫਿਰ 50 ਹੀ ਡਾ ਦਈਏ।
ਚਲੋ ਹੈ ਜੀ ਜ਼ਿਆਦਾ 50
ਅੱਛਾ, ਡੇਢ ਦੀ ਦਈਏ ਪੂਰੇ ਦੀ।
ਪੂਰੇ ਡੇਢ ਚ।
ਹਾਂਜੀ।
ਚਲੋ ਠੀਕ ਹੈ, ਪੂਰੇ ਡੇਢ ਚ ਜੋ ਤੁਸੀਂ ਕਹਿ ਤਾ ਠੀਕ ਹੈ ਜੀ।
ਅੱਛਾ, ਤੇ 17 ਤੋਂ 18 ਕਿਲੋ ਦੁੱਧ ਘਰੋਂ ਚਵਾ ਕੇ ਦੋਗੇ ਮੌਕੇ ਤੇ?
ਹਾਂ, ਮੌਕੇ ਚਵਾ ਕੇ ਖਾਣੀ। ਮੈਂ ਤੇ ਹਰ ਇੱਕ ਨੂੰ ਕਹਿਣਾ ਜਿੱਥੋਂ ਲੈਣਾ ਡੰਗਰ ਚਵਾਓ। ਮੈਂ ਸਾਈ ਤੋਂ ਬਿਨਾਂ ਵੀ ਚਵਾ ਦੇਣਾ ਜੀ।
ਹਾਂਜੀ। ਅੱਛਾ।
ਹੁਣ ਦੇ ਆ ਮੇਰੀ ਹਰਪੀ ਜੀ ਵੀਡੀਓ ਪਈ ਆ, ਹੁਣ ਦੇ ਇਹ ਮੁਸ਼ਕਿਲ ਆ ਵੀ ਜੇ ਕੋਈ ਸਾਈ ਨਾ ਪਾਊਗਾ, ਕਿਸੇ ਨੇ ਆਣ ਕੇ ਉਹਨੂੰ ਫੇਰਾ ਪਾਊਗਾ, ਤਾਂ ਸਾਈ ਦੀ ਜ਼ਰੂਰਤ ਆ।
ਹਾਂਜੀ ਹਾਂਜੀ। ਹਾਂਜੀ ਹਾਂ ਹਾਂਜੀ ਹਾਂਜੀ।
ਜਦੋਂ ਮੇਰੇ ਕੋਲ ਅੱਗੋਂ ਪਿੱਛੋਂ ਡੰਗਰ ਵੱਜਦਾ, ਮੈਂ ਸਾਈ ਨਹੀਂ ਪਾਉਂਦਾ ਜੀ।
ਅੱਛਾ
ਆਣ ਕੇ ਚੋਲੋ, ਪਸੰਦ ਆ ਭਾਵੇਂ, ਨਹੀਂ ਖੜਨੀ ਨਾ ਖੜੋ, ਭਾਵੇਂ 3 ਦਿਨ ਚੋਂਦੇ ਰਹੋ ਤੇ ਮੱਝ ਨਾ ਖੜੋ, ਉਹ ਉਹਨਾਂ ਦੀ ਮਰਜ਼ੀ ਹੈ ਜੀ।
ਅੱਛਾ ਅੱਛਾ ਅੱਛਾ, ਉਹ ਕੋਈ ਗੁੱਸਾ ਗਿਲਾ ਨਹੀਂ।
ਹਾਂਜੀ, ਤਾਂ ਹੀ ਮੈਂ ਸਾਰਿਆਂ ਨੂੰ ਕਹਿਣਾ ਫਸਿਆ ਨਾ ਕਰੋ।
ਅੱਛਾ।
ਆ ਮਤਲਬ ਥੋੜੇ ਬੰਦੇ ਹੀ ਆ ਨਿਗਾਹ ਦੇ ਵਿੱਚ ਜਿਹੜੇ ਚੰਗੇ ਆ, ਵਪਾਰੀ ਆ, ਸਿਆਣੇ, ਉਹਨਾਂ ਕੋਲ ਡੰਗਰ ਲਿਆ ਕਰੋ।
ਹਾਂਜੀ ਹਾਂਜੀ। ਬਾਕੀ ਇਹ ਆ ਕਿ ਪਸ਼ੂ ਲੈਣ ਲੱਗੇ ਕਾਹਲੇ ਨਹੀਂ ਪੈਣਾ ਚਾਹੀਦਾ ਹਨਾ, ਜਦੋਂ ਆਪਾਂ ਪੈਸੇ ਖਰਚਣੇ ਆ ਹਨਾ, ਤੇ ਤਸੱਲੀ ਭਾਵੇਂ ਤੁਹਾਡੇ ਕੋਲੋਂ ਭਾਵੇਂ ਕਿਸੇ ਕੋਲੋਂ ਵੀ ਆ, ਆਪਣੀ ਤਸੱਲੀ ਹੁੰਦੀ, ਪਾਸ ਹੁੰਦੀ ਤਾਂ ਫੇਰ ਹੀ ਅਗਲੇ ਦੇ ਕਿੱਲੇ ਤੋਂ ਖੋਲੋ ਹਨਾ।
ਨਹੀਂ, ਕਾਹਲੇ ਨਹੀਂ ਪੈਣਾ ਚਾਹੀਦਾ। ਹਾਂਜੀ, ਪੈਸੇ ਖਰਚਣੇ ਆ। ਹਾਂਜੀ, ਹਾਂ, ਫੇਰ ਹੀ ਖੋਲੋ।
ਹੁਣ ਜਿਸ ਤਰ੍ਹਾਂ ਤੁਸੀਂ ਕਹਿੰਦੇ ਭਾਵੇਂ 3 ਦਿਨ ਚਲੋ ਸਾਡੇ ਕੋਲ।
ਹੁਣ ਮੈਂ ਸਾਈ ਪਾਉਣ ਤੋਂ ਵੀ ਨਹੀਂ ਕਹਿੰਦਾ, ਸਾਈ ਵੀ ਜੇ ਚੰਗਾ ਬੰਦਾ ਉਹਨੂੰ ਪਾਓ, ਜਿਹੜੇ ਮਾੜੇ ਬੰਦੇ ਉਹ ਮੁੜ ਕੇ ਸਾਈ ਵੀ ਨਹੀਂ ਵਾਪਸ ਕਰਦੇ।
ਹਾਂਜੀ। ਅੱਛਾ
ਹਾਂਜੀ, ਇਦਾਂ ਵਾ, ਬੜੀਆਂ ਆਉਂਦੀਆਂ ਸ਼ਿਕਾਇਤਾਂ ਜੀ।
ਅੱਛਾ।
ਹਾਂ, ਜਿਹੜੇ ਵਿਚਾਰੇ ਦੂਰ ਦੇ ਫਸਦੇ ਆ, ਉਹਨਾਂ ਨੇ ਸਾਨੂੰ ਲੈਣਾ ਵੀ ਤੁਹਾਡੇ ਲੋਕਲ ਆ, ਗੁਰਦਾਸਪੁਰ ਜਾਂ ਇੱਥੇ ਆ, ਬੰਦੇ ਮੁੜ ਕੇ ਸਾਈ ਨਹੀਂ ਦਿੰਦੇ।
ਹਾਂਜੀ। ਅੱਛਾ।
ਉਹ ਕੀ ਕਰਦੇ, ਉਹ ਮੱਝ ਮੰਨ ਕੇ ਚਲੋ ਵੀ ਉਹ ਮੱਝ ਤਿੱਲੜ ਆ ਜਾਂ ਮੱਝ ਦਾ ਥਣ 'ਚ ਭੂਰ ਛੱਟਾ ਵਾ, ਤੇ ਉਹਨਾਂ ਨੇ ਉਹਦੀ ਵੀਡੀਓ ਪਾ ਦੇਣੀ ਆ।
ਹਾਂਜੀ। ਹਾਂਜੀ।
ਉਹਨਾਂ ਸਾਈ ਇੱਕ ਕੋ ਨਹੀਂ ਪਾਉਣੀ, 10 ਜਣਿਆਂ ਕੋ ਸਾਈ ਪਵਾ ਲੈਣੀ ਆ।
ਅੱਛਾ।
ਉਹ ਜਿਹੜਾ ਚੋਣ ਆਇਆ ਉਹਨੇ ਪਾਸ ਨਹੀਂ ਕਰਨੀ।
ਅੱਛਾ।
ਉਹਨੂੰ ਆਖਣਾ ਵਾ, ਲੈ ਤੂੰ ਅੱਜ ਆਇਆ, ਅਸੀਂ ਅੱਜ ਮੱਝ ਨਹੀਂ ਗੀ, ਮਤਲਬ ਸਾਈ ਅਸੀਂ ਨਹੀਂ ਵਾਪਸ ਕਰਨੀ।
ਅੱਛਾ। ਅੱਛਾ।
ਹਾਂ, ਇਦਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਜੀ।
ਤੁਹਾਡੇ ਨਾਲ ਜ਼ਿਆਦਾ ਕੇਸ ਹੋਇਆ ਇਹੋ ਜਿਹਾ ਕੋਈ?
ਉਹਨੇ ਕੇਸ ਵੀ ਹੋਇਆ ਤੇ ਫੋਨ ਵੀ ਬੜੇ ਆਉਂਦੇ ਆ।
ਅੱਛਾ।
ਮੁਲਾਜ਼ਮ ਸਮਝ ਕੇ ਲਾ ਲਓ ਵੀ ਮੇਰੇ ਕੋਲ ਆਉਂਦੇ ਵੀ ਸਾਡੀ ਮਦਦ ਕਰੋ। ਮੈਂ ਮੁੜ ਕੇ ਆਇਆ 2-2 ਹਜ਼ਾਰ ਕਿਸੇ ਦਾ 5 ਆ ਤੇ ਛੱਡੋ ਪਰੇ, ਇਹੋ ਜਿਹਾ ਕੋਈ ਨਾ ਜਾਣ ਬੰਦੇ।
ਹੂੰ। ਅੱਛਾ। ਠੀਕ ਆ। ਬਾਕੀ ਚਲੋ ਤੁਸੀਂ ਵੀ ਸਰਕਾਰੀ ਮੁਲਾਜ਼ਮ ਜੇ ਤੇ ਤੁਹਾਨੂੰ ਵੀ ਫਿਰ
ਆਹੋ, ਇਸੇ ਕਰਕੇ ਵਿਚਾਰੇ ਕਹਿੰਦੇ ਨਾ ਵੀ ਸਾਡੀ ਸਪੋਰਟ ਕਰੋ ਵੀ ਇਦਾਂ ਦਾ ਬੰਦਾ ਵਾ,
ਥਾਣੇਦਾਰ ਜੇ, ਤੁਹਾਡੇ ਕੋਲ ਵੀ ਆਉਣੇ ਹੀ ਆ ਕੇਸ ਇਹੋ ਜਿਹੇ ਫਿਰ।
ਤੇ ਤਾਂ ਕਰਕੇ ਨਹੀਂ ਫਸਣਾ ਚਾਹੀਦਾ ਕਿਤੇ ਨਾ ਕਿਤੇ ਉੱਪੜ ਥਾਂ।
ਚਲੋ। ਹਾਂਜੀ ਹਾਂਜੀ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ,
ਇਹਦੇ ਕੋਲ ਮੌਕੇ ਤੇ ਕਿੰਨਾ ਦੁੱਧ ਤਿਆਰ ਆ?
ਮੌਕੇ ਤੇ ਜਿਹੜਾ ਉੱਥੋਂ ਚੋ ਕੇ ਲਿਆਂਦਾ ਸੀ 22 ਕਿਲੋ 400 ਗ੍ਰਾਮ ਲਿਆਂਦਾ ਜੀ।
ਅੱਛਾ।
ਚੋ ਕੇ ਉੱਥੋਂ ਮੌਕੇ।
ਅੱਛਾ।
ਹਾਂ, ਇਹਦੇ ਝੋਟੀਆਂ ਦੋਵੇਂ ਇਕੱਠੀਆਂ ਆਈਆਂ, ਇੱਕੋ ਥਾਂ ਭਵਾਨੀਓਂ ਆਈਆਂ, ਰਾਮਪਾਲ ਗੁੱਜਰ ਹੈਗਾ, ਸਾਡਾ ਮਾਲ ਉਹਨਾਂ ਕੋਲ ਆਉਂਦਾ ਬਹੁਤ ਜ਼ਿਆਦਾ, ਤੇ ਉਹਦੇ ਕੋਲ ਆਈਆਂ 23 ਕਿਲੋ 400 ਗ੍ਰਾਮ ਇਹ ਥੱਲੇ ਚੋ ਕੇ ਲਿਆਂਦਾ ਦੁੱਧ 22 ਕਿਲੋ, 22 ਕਿਲੋ 400 ਗ੍ਰਾਮ ਚੋ ਕੇ।
ਅੱਛਾ। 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 22 ਕਿਲੋ। ਹਾਂਜੀ ਹਾਂਜੀ।
ਹੁਣ ਇਹਦਾ ਆ ਕੱਟਾ ਤੇ ਇਹਦਾ ਮਤਲਬ ਕੱਲ ਦਾ ਮਰ ਗਿਆ।
ਅੱਛਾ। ਅੱਛਾ।
ਹਾਂ, ਇਹ ਦਿਲ ਨਹੀਂ ਲਾਉਂਦੀ, ਅੱਗੇ ਬੰਨਦਾ ਤੇ ਇਹਦੇ ਸਿੰਗ ਨਾਲ ਟੰਗਿਆ ਗਿਆ, ਆ ਗਿਆ ਤੇ ਮਰ ਗਿਆ।
ਹਾਂਜੀ। ਅੱਛਾ। ਅੱਛਾ। ਤੇ ਹੁਣ ਮਿਲਦੀ ਕਿੱਦਾਂ ਫਿਰ?
ਹਾਂਜੀ, ਮਿਲਦੀ ਆ।
ਅੱਛਾ।
ਹਾਂ, ਕੋਈ ਗੱਲ ਨਹੀਂ, ਆਵੇ ਤਾਈਓ ਜੇ ਰੱਖਿਆ ਵਾ, ਵਿਖਾ ਦਿਓ ਕੱਟਾ, ਤਾਈਓ ਰੱਖਿਆ ਨਾ ਜੇ।
ਅੱਛਾ। ਆਹ ਕੱਟ। ਅੱਛਾ।
ਹਾਂ, ਅੱਜ ਇਹਦੀ ਭੂਸ਼ੀ ਬਣਾ ਲਾਂਗੇ, ਜੇ ਭੂਸ਼ੀ ਤੇ ਉਦਾਂ ਮਿਲਣ ਲੱਗ ਪਈ ਤੇ ਉਦਾਂ ਰਹਿਣ ਦਾਂਗੇ।
ਠੀਕ ਹੈ। ਠੀਕ ਆ।
ਹਾਂਜੀ,
ਤੇ ਹੁਣ ਪੱਕਾ ਦੁੱਧ ਕਿੰਨਾ ਇਹਦੇ ਕੋਲ?
ਹੁਣ ਮਤਲਬ 20 ਤੋਂ ਬਾਹਰ ਲਾਓ ਜੀ।
20 ਤੋਂ ਬਾਹਰ ਹੀ ਆ।
ਹਾਂ, 20 ਤੋਂ ਪਲੱਸ ਲਾਓ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਹਾਈਟ ਇਹਦੀ ਜਿਹੜੀ ਬੜੀ ਕਮਾਲ ਦੀ, ਪੂਰੀ ਕਮਾਲ ਦੀ ਆ।
ਇਹਦੀ ਹਾਈਟ ਵੇਖੋ ਜੀ, ਬਹੁਤ ਜ਼ਿਆਦਾ ਹਾਈਟ ਆ ਤੇ ਸਿੰਗ ਵੀ ਬਹੁਤ ਬਹੁਤ
ਪਿੱਠ ਪੁੜੇ ਦੇ ਵੀ ਜਿਹੜੀ ਚੜਾਈ 'ਚ ਆ, ਆਹ ਥਣ ਜਿਹੜੇ ਇਹਦੇ ਪੂਰੇ ਜੇ।
ਖੋਲੋ
ਬਾਕੀ ਥੋੜਾ ਪੈਰ ਅੱਗੇ ਪਿੱਛੇ ਰੱਖਣ ਕਰਕੇ ਵੀ ਥੋੜਾ ਜਿਹਾ ਕੇਰੀ ਲੱਗਦਾ।
ਨਹੀਂ ਹੈਗਾ।
ਆਹ ਦੇਖ ਸਕਦੇ, ਜਦੋਂ ਪੈਰ ਇਕੱਠੇ ਖਿਲਾਰਦੀ ਆ ਉਦੋਂ, ਜਦੋਂ ਅੱਗੇ ਪਿੱਛੇ ਰੱਖਦੀ ਪੈਰ ਜ਼ਿਆਦਾ ਉਹ ਤਰ੍ਹਾਂ ਓਕੇ ਪੂਰੇ ਚੋਣ ਚ ਨਾ।
ਹਾਂ, ਬਿਲਕੁਲ ਥਣ ਚੋਂ ਕੋਈ ਧਾਰ ਦਾ ਫਰਕ ਨਹੀਂ ਹੋਊ, ਕੋਈ ਭੂਰ ਨਹੀਂ ਹੋਊ, ਕੋਈ ਛੱਟਾ ਨਹੀਂ ਹੋਊ।
ਨਾਲੇ ਸੂਈ ਸਵਾਈ ਆ।
ਗਾੜ ਇਹਦੀ ਵੀ 3 ਕਿਲੋ ਦੀ ਹੋਊ।
ਅੱਛਾ, ਨਾਲੇ ਇਹ ਕਿਹੜੀ ਗੱਭਣ ਆ, ਇਹਦੀ ਚਵਾਈ ਹੋਈ ਜਾਣੀ ਆ।
ਹਾਂਜੀ ਹਾਂਜੀ, ਚਵਾਈ ਨਹੀਂ ਜੀ, ਚਵਾਈ ਆਪਾਂ ਜੋ ਕਿਹਾ ਵਾ ਉਹ ਨਾ ਹੋਵੇ ਆਪਾਂ ਕਿਰਾਇਆ ਦਾਂਗੇ ਜੀ।
ਅੱਛਾ, ਠੀਕ ਆ, ਚਲੋ।
ਹਾਂ, ਸਾਈ ਤੇ ਆਪਾਂ ਕਿਸੇ ਦੀ ਰੱਖਦੇ ਹੀ ਨਹੀਂ।
ਹਾਂਜੀ ਹਾਂਜੀ।
ਹਾਂਜੀ, ਇਹਦੇ ਹਰਪ੍ਰੀਤ ਜੀ ਮੈਂ ਬੱਚੇ ਕਰਕੇ ਪਾਤੀ ਇਹਦੀ, ਮੈਂ ਉਹਦਾ ਇਰਾਦਾ ਨਹੀਂ ਪਾਉਣ ਦਾ ਇਹਦਾ।
ਅੱਛਾ, ਪਤਾ ਲੱਗ ਜੂਗਾ।
ਮੈਂ ਚੱਲ ਵਿੱਚ ਬੱਚਾ ਦੇਖੂ ਵੀ ਇਹਦਾ ਮਰਿਆ, ਕਿ ਇਹਨੂੰ ਯਕੀਨ ਹੋ ਜੂ ਕਿ ਬੱਚਾ ਇਹਦਾ ਇਕੱਠੀ ਰੋੜੀ ਆਈ ਆ।
ਹਾਂ ਵੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਤੇ ਉਹਦਾ ਮੈਂ ਇਰਾਦਾ ਨਹੀਂ ਪਾਉਣ ਦਾ, ਮੈਂ ਇੰਨੇ ਦੁੱਧ ਵਾਲੀ ਘਰੇ ਰੱਖ ਲਾਂ।
ਅੱਛਾ, ਕਿਉਂਕਿ ਇਹੋ ਜਿਹੇ ਮੌਸਮ ਇਹੋ ਆਹ ਦੇਖ ਸਕਦੇ ਜੇ।
ਹਾਂਜੀ, ਆਹ ਸਿੰਗ ਵੇਖੋ ਇਹਦਾ ਕੁਆਲਿਟੀ, ਆਹ ਸਿੰਗ ਵੇਖ, ਇੰਨਾ ਸਿੰਗ ਕਦੀ ਲੱਭਦਾ ਹੀ ਨਹੀਂ।
ਤੇ ਬਾਕੀ ਕੱਦ ਕਾਠ, ਪਿੱਠ ਪੁੜਾ ਪੂਰੀ, ਜਿਸ ਤਰ੍ਹਾਂ ਬੱਚੇ ਲੈਣ ਵਾਲੀ ਗਾਂ ਵੀ ਚੰਗੇ ਬੱਚੇ ਲੈਣ ਵਾਲੀ ਮੱਝ।
ਲੰਬੀ ਵੀ ਬਹੁਤ ਹੈ ਜੀ। ਹਾਂ, ਮੂੰਹ ਦੀ ਲੰਬਾਈ ਇਹਦੀ ਵੇਖਿਓ, ਆਹ ਵਿਖਾਈ ਮੂੰਹ ਦੀ ਲੰਬਾਈ।
ਹਾਂਜੀ ਹਾਂਜੀ।
ਆ ਵੇਖੀ, ਐਦਾਂ ਡੰਗਰ ਬਹੁਤ ਕਿਤੇ ਟਾਵਾਂ, ਛੇ ਦੰਦ ਆ ਜੀ, ਦੰਦੋਂ ਛਿੱਗੀ ਆ, ਹੈ ਸੂਆ ਦੂਜਾ।
ਅੱਛਾ, ਠੀਕ ਆ। ਇਹਦੇ ਆ ਰਗੜ ਜੀ ਲੱਗੀ ਜੇ ਥੋੜੀ ਜਿਹੀ।
ਹਾਂ, ਇਹ ਗੱਡੀ 'ਚ ਬਹਿ ਗਈ ਕਿਤੇ, ਜਦੋਂ ਆਈ ਆ ਨਾ ਗੱਡੀ ਦੇ ਵਿੱਚ ਬਹਿ ਗਈ, ਰਗੜ ਲੱਗ ਗਈ।
ਅੱਛਾ,
ਉਹ ਹਾਂ, ਉਹ ਜ਼ਖਮ ਜਿਹਾ ਹੋਇਆ।
ਠੀਕ ਹੈ।
ਹਾਂ,
ਬਾਕੀ ਆ ਮੱਝਾਂ ਜਿਹੜੀਆਂ ਭਾਰੀ ਭਾਰੀ ਆ ਮੱਝ ਪੂਰੀ, ਚੰਗੇ ਪਿੱਠ ਪੁੜੇ ਦੀ ਆ ਜਿਹੜੀ।
ਬਹੁਤ ਜ਼ਿਆਦਾ ਵਧੀਆ ਸਰ ਜੀ।
ਤੇ ਬਾਕੀ ਇਹੋ ਜਿਹੇ ਮੌਸਮ 'ਚ ਜਿਹੜੀ 20 ਲੀਟਰ ਚਵਾਉਂਦੀ ਆ, ਤੇ ਉਹ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਕਿਹੋ ਜਿਹੀ ਮੱਝ ਨੇ 20 ਲੀਟਰ ਇਹੋ ਜਿਹੇ ਮੌਸਮ 'ਚ ਜਿਹੜਾ ਚਵਾਉਣਾ ਵਾ। ਹਾਥੀ ਵਰਗੀ ਮੱਝ ਆ ਜਿਹੜੀ ਪੂਰੀ।
ਹਾਂਜੀ, ਸਿੰਗ ਬਹੁਤ ਨਿੱਕਾ ਹੈ ਸਰ।
ਇਹ ਵੀ ਪੂਰੀ ਕਾਲੀ ਆ ਜਿਹੜੀ।
ਹਾਂਜੀ,
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ ਚੰਗੇ ਗੈਪ ਤੇ ਥਣ ਆ, ਮਿਲਕ ਵੇਨ ਵੀ ਚੰਗੀ ਲੱਗੀ ਗਾਵਾਂ ਵਰਗੀ, ਤੇ ਛੋਟਾ ਸਿੰਗ ਆ। ਤੇ ਇਹਦਾ ਮੁੱਲ?
ਇਹਦਾ ਮੁੱਲ ਤਾਂ ਹਰਪ੍ਰੀਤ ਜੀ ਮਤਲਬ ਜਿੱਡੀ ਆ 3.5 ਲੱਖ ਦੀ ਵਿਕ ਜਾਣੀ ਜੀ।
ਅੱਛਾ, ਬਾਕੀ ਜਿਹੜੀ ਆਪਾਂ
ਹਾਂਜੀ, ਇਹਨੇ ਦੁੱਧ ਕਰਨਾ, ਬਾਕੀ ਚਲੋ ਖੁੰਝੀ ਨਹੀਂ, ਹੁਣ ਆ ਬੱਚੇ ਦਾ ਲੱਗ ਗਿਆ ਵਿੱਚੋਂ।
ਜਿਹੜੀ ਸਿਆਲਾਂ 'ਚ ਚਵਾਈ ਕਰਾਈ ਸੀ ਆਪਾਂ ਮੱਝ ਦੀ, ਜਿਹਨੇ 28 ਕਿਲੋ ਦੁੱਧ ਚਵਾਇਆ ਸੀ, ਬਿਲਕੁਲ ਉਹੋ ਜਿਹਾ ਸਟਰਕਚਰ ਹੀ ਆ ਇਹਦਾ, ਉਹ ਵੀ ਐਡੀ ਪੂਰਾ ਐਡਾ ਹੀ ਢਾਂਚਾ ਸੀ ਤੇ ਬਹਾਨੇ ਦੀ ਸ਼ੇਪ ਵੀ ਉਹਦੀ ਇਹੋ ਜਿਹੀ ਸੀ।
ਹਾਂ ਹਾਂਜੀ ਹਾਂਜੀ, ਉਹ 3.5 ਦੀ ਵੇਚੀ। ਹਾਂਜੀ, ਉਹੀ, ਹਾਂਜੀ ਬਿਲਕੁਲ ਜੀ। ਹਾਂ, ਇਹੋ ਜੀ।
ਤੇ ਕਿੰਨਾ ਫਿਰ ਇਹਦਾ ਮੁੱਲ ਹੁਣ?
ਇਹਦਾ ਦੋ ਕਰ ਦਈਏ, 2.5 ਤੋਂ ਘੱਟ ਹੈ ਨਹੀਂ ਗਏ।
ਇਹਦਾ ਵੀ ਕਰੀਏ ਜਾਇਜ਼। ਅੱਛਾ ਅੱਛਾ ਅੱਛਾ,
ਮੈਂ ਲਾਸਟ ਇਹਦਾ 2.5 ਹੀ, ਮੈਂ 2.5 ਤੋਂ ਘੱਟ ਨਹੀਂ ਮੈਂ ਵੇਚਣੀ। ਹਾਂ, ਤੇ ਹੁਣ ਚਲੋ ਬੱਚਾ ਮਰ ਗਿਆ, ਜਿੱਦਾਂ ਤੁਸੀਂ ਕਹਿੰਦੇ ਉਦਾਂ ਕਰ ਲੈਂਦੇ।
ਜਾਇਜ਼ ਜਿਹਾ ਕਰ ਦਈਏ।
ਜੋ ਕਰ ਦੋ ਜੋ ਅੱਜ ਤੁਹਾਡੇ ਤੇ ਸੁੱਟੀ ਗੱਲ, ਇੰਨੀ ਚਿਰੀ ਹੈ ਜੇ 24 ਮਹੀਨੇ,
ਅੱਛਾ, ਠੀਕ ਆ। ਕਿੰਨਾ ਕਰ ਦਈਏ ਫਿਰ?
ਜੋ ਕਹੋ ਕਰ ਦੇ, ਕਰ ਲਾ, ਖੁੱਲਾ ਕਰ ਦੋ ਕੋਈ।
ਖੁੱਲ੍ਹਾ ਹੀ ਕਰ ਦਈਏ ਇਹਦਾ ਵੀ। ਅੱਛਾ, ਠੀਕ ਆ।
ਹਾਂਜੀ,
ਤੇ 40,000 ਹੀ ਡਾ ਦਈਏ ਇਹਦਾ ਫਿਰ।
40 ਡਾ ਦਈਏ,
ਅੱਛਾ, ਕਿ ਛੋਟ ਛਾਟ ਕਰ ਦੋਗੇ ਮੌਕੇ ਤੇ ਹੋਰ?
ਚਲੋ ਕਰ ਦਾਂਗੇ। ਇੱਕ 60 ਦੀ ਹੋ ਗਈ ਨਾ, ਇੱਕ 60 ਦੀ।
ਕਿੰਨੀ ਕਰ ਦੋਗੇ? ਹਾਂਜੀ ਹਾਂਜੀ, ਕਿੰਨੀ ਕਰ ਦੋਗੇ?
ਹਾਂ, ਛੋਟ ਛਾਟ ਹੋ ਗਈ ਵਿੱਚ ਥੋੜੀ। ਚਲੋ ਕੋਈ ਭੈਣ ਭਰਾ ਉਹ ਕੋਈ ਜਿੰਨੀ ਹੈਗਾ ਉਹ ਕਰ, ਖੁੱਲੀ ਕਰਦਾ, ਕੋਈ ਨਹੀਂ ਕਰਦਾ ਖੁੱਲੀ,
ਕਰ ਦਈਏ ਖੁੱਲੀ ਕਰ ਦਈਏ, ਕਰ ਦਈਏ ਫਿਰ ਹੁਣੇ ਕਰ ਦਈਏ, ਜਾਂ ਤਾਂ 10,000 ਛੋਟ ਹੀ ਜਾਣ ਦੋ ਫਿਰ।
ਉਹ ਕਰ ਦਾਂਗੇ ਬਾਬਾ। ਇੱਕੋ ਰੇਟ ਕਰੀਏ ਦੋਵੇਂ ਦਾ।
ਇੱਕੋ ਰੇਟ 10,000 ਹੀ ਛੋਟ ਕਰ ਦੋ।
ਚਲੋ ਇਹ ਵੀ ਡੇਢ ਦੀ, ਦੋਵੇਂ ਡੇਢ ਡੇਢ ਦੀਆਂ। ਇਹ ਝੋਟੀ ਡੇਢ ਦੀ ਨਹੀਂ, ਢਾਈ ਦੀ, ਜਿੱਥੇ ਮਰਜ਼ੀ ਵੇਖ ਲੈ, ਬੱਚਾ ਨਾ ਮਰਿਆ।
ਹਾਂਜੀ ਹਾਂਜੀ। ਅੱਛਾ ਅੱਛਾ,
ਦੁੱਧ 20 ਤੋਂ ਬਾਹਰ ਤੇ ਹੁਣ ਦੁੱਧ ਇਹਦੇ ਲਈ।
ਚੋ ਕੇ ਕੋਈ ਲੈ ਜੇ ਹਨਾ।
ਹਾਂ, ਅਜੇ ਮਿਲਦੀ ਮਤਲਬ ਇਹ ਨਹੀਂ ਮੈंने ਖਰਾਬ ਕੀਤਾ, ਕੋਈ ਲੱਤ ਮਾਰਦੀ ਉਹਨੂੰ ਜਾਚ ਹੀ, ਭਾਵੇਂ ਹੁਣੇ ਬਹਿ ਜਾਓ, ਲੱਤ ਮਾਰਦੀ ਨਹੀਂ, ਮੈਂ ਬੱਚੇ ਦਾ ਕਰਦੀ ਹੇਰਵਾ ਕਰਦਾ।
ਅੱਛਾ ਅੱਛਾ, ਬਾਕੀ ਜਿਹੜੀਆਂ ਬਰੀਡ ਹੁੰਦੀਆਂ ਉਹ ਘੱਟ ਹੀ ਲੱਤਾਂ ਮਾਰਦੀਆਂ।
ਹਾਂ, ਸਿਰਫ ਹੇਰਵਾ ਕਰਦੀ ਡਿੰਗਦੀ ਆ ਬੱਚੇ ਨੂੰ, ਤਾਂਹੀਓ ਬੱਚਾ ਅੱਜ ਬੱਚਾ ਸੁੱਟਾਂਗੇ, ਇਹਦੀ ਵੇਹਨੇ ਭੂਸ਼ੀ ਬਣਾਉਂਦੇ ਆ, ਕੀ ਕਰਦੇ ਆ।
ਹਾਂਜੀ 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 ਹਾਂਜੀ, ਠੀਕ ਹੈ।
ਹਾਂਜੀ
ਤੇ ਡੇਢ ਦੀ ਭਾਵੇਂ ਕੋਈ ਆਹ ਲੈ ਜੇ ਤੇ ਡੇਢ ਦੀ ਭਾਵੇਂ ਕੋਈ ਆਹ ਲੈ ਜੇ।
ਹਾਂਜੀ,
ਤੇ ਹੁਣ ਇੱਕ ਝੋਟੀ ਤੁਹਾਨੂੰ ਆਹ ਵਾਲੀ ਦਿਖਾਉਣੀ ਆ।
ਇਹ ਥੋੜਾ ਡਰਦੀ ਆ।
ਹਾਂ, ਬਹੁਤ ਡਰਦੀ ਪਹਿਲਣ ਕਰਕੇ ਜੀ ਇਹ ਵੀ।
ਪਹਿਲਾ ਹੀ ਸੂਆ ਝੋਟੀ ਆ ਤੇ ਥੱਲਿਓਂ ਆਪਾਂ ਦੇਖ ਸਕਦੇ ਆ।
ਹਾਂ, ਥਣ ਬਹੁਤ ਕੱਢਦੀ ਹੈ ਜੀ, ਪਸਮ ਕੇ ਬਹੁਤ ਕੱਢਦੀ।
ਥਣ ਇਹਦੇ ਕੋਲ ਵੀ ਚੰਗੇ ਗੈਪ ਤੇ ਲੱਗਾ। ਅਗਲੇ ਪਿਛਲੇ ਥਣ ਇੱਕੋ ਜਿਹੇ ਸਾਈਜ਼ ਦੇ ਆ।
ਹਾਂਜੀ,
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਜੀ ਹਰਪ੍ਰੀਤ ਜੀ 9 ਦਿਨ, 9 ਦਿਨ ਸੂਈ ਨੂੰ ਹੋਏ ਆ।
ਅੱਛਾ, ਇਹਦਾ ਬੱਚਾ ਕਿਹੜਾ ਜੇ?
ਇੱਥੇ ਕੱਟੀ ਹੋਣੀ ਆ, ਬੈਠੀ ਆ, ਤੂੰ ਵੀ ਬੈਠੀ ਆ।
ਆ ਇਹਦੇ ਮਗਰ ਕੱਟੀ ਜੇ।
ਹਾਂ, ਕੱਟੀ ਹੈ।
ਟੋਟਲ 4 ਮੱਝਾਂ, ਦੋ ਮਗਰ ਕੱਟੇ ਆ ਤੇ ਦੋ ਮਗਰ ਕੱਟੀਆਂ ਵਾ, ਤੇ ਇੱਕ ਕੱਟਾ ਮਰਿਆ ਵਾ ਤੇ ਕੱਟਾ ਇੱਕੋ ਹੀ ਰਹਿ ਗਿਆ ਜਿਹੜਾ।
ਹਾਂ ਹਾਂ,
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਹੋ ਗਿਆ ਫਿਰ?
ਇਹ ਕੋ ਕੰਡੇ ਵਾਲਾ ਹਰਪ੍ਰੀਤ ਜੀ 13.5 ਕਿਲੋ ਦੀ।
ਤਿਆਰ ਜਿਹੜਾ?
ਹਾਂ, 13, ਚਾਰ ਦੰਦ ਜੋ ਪਹਿਲਣ ਝੋਟੀ।
ਅੱਛਾ, ਚਾਰ ਦੰਦ ਚੈੱਕ ਕਰਾ ਕੇ ਦੋਗੇ ਇੱਥੋਂ।
ਹਾਂ ਹਾਂ, ਚਾਰ ਦੰਦ ਪਹਿਲਣ ਝੋਟੀ ਆ।
ਅੱਛਾ, ਤੇ ਇਹ ਤੇ ਅਜੇ ਦੁੱਧੋਂ ਵੱਧ ਜੂਗੀ ਹੋਰ ਕੇ।
ਹਾਂਜੀ, ਤੇ ਬਾਕੀ ਬੱਚੇ ਬੁੱਚੇ ਨੂੰ ਚੋਣ ਨੂੰ ਕੋਈ ਨਹੀਂ, ਭਾਵੇਂ ਪੀੜ੍ਹੀ ਡਾਹ ਕੇ ਕੋਈ ਚੋਵੇ, ਹਿਲਦੀ ਹਲਦੀ ਨੀ ਗੀ।
ਅੱਛਾ, ਠੀਕ ਆ।
ਹਾਂ, ਸਿਰਫ ਡਰਦੀ ਆ ਪਰ ਥੋੜਾ ਜਿਹਾ।
ਅੱਛਾ, ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਹਾਂ, ਇਹ 16 ਤੋਂ ਘੱਟ ਨਹੀਂ ਚੋਂਦੀ।
ਪਹਿਲੇ ਸੂਏ ਚਵਾ ਜਾਊਗੀ।
ਹਾਂ, 16 ਦੀ ਆਦਤ ਜੇ ਮਤਲਬ ਜਿਹੜਾ ਹਰਪ੍ਰੀਤ ਜੀ ਪਹਿਲਾਂ ਡੰਗਰ ਹੁੰਦਾ ਵਾ 1.5 ਮਹੀਨੇ ਤੱਕ ਵਾਧਾ ਹੋ ਸਕੇ 20 ਵੀ ਦੇ ਦੇ, ਮੈਂ ਨਹੀਂ ਕਹਿੰਦਾ।
ਅੱਛਾ,
ਮਤਲਬ ਇੱਥੋਂ ਤੱਕ ਆਸ ਵੀ ਇੱਥੋਂ ਕੋਈ ਆਮ ਘਰ ਵੀ ਚੱਲ ਗਈ, ਤੇ ਸਾਡੇ ਘਰ ਤੇ ਦੱਸਦੇ ਰਹਿ ਗਈ, ਮਤਲਬ ਰੋਜ਼ ਰੋਜ਼ ਫਰਕ ਪੈਣਾ ਹੀ ਆ, ਭਾਵੇਂ 200 ਗ੍ਰਾਮ ਦਾ ਪੈਣਾ ਪੈਣਾ ਰੋਜ਼ ਦਾ
ਆ ਪਰ ਹਾਂਜੀ, ਜਿਹੋ ਜਿਹਾ ਮੌਸਮ ਆ ਇਹੋ ਜਿਹੇ ਮੌਸਮ 'ਚ ਇੰਨਾ ਹੀ ਚਵਾ ਜੇ ਤੇ ਬੜਾ ਵਾ।
ਪੈਣਾ। ਮਤਲਬ ਪਹਿਲਾਂ ਡੰਗਰ ਜੀ 1.5 ਮਹੀਨਾ ਵਾਧਾ ਜੀ।
ਤੋਰੀਏ ਫਿਰ ਇਹਨੂੰ।
ਫੜੋ ਬਾਊ ਉਧਰ।
ਇਹ ਥੋੜਾ ਡਰਦੀ ਡਰਦੀ ਜੀ ਆ।
ਹਾਂਜੀ, ਇਹ ਡਰਦੀ ਡਰਦੀ।
ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਇਹ ਵੀ ਚੰਗੀ ਪਹਿਲਾਂ ਦੇ ਹਿਸਾਬ ਨਾਲ।
ਹਾਂਜੀ, ਕੱਦ ਕਾਠ ਪੂਰਾ
ਹਵਾਨੇ ਦੀ ਸ਼ੇਪ ਵੀ ਇਹਦੀ ਕਾਫੀ ਚੰਗੀ ਆ ਜਿਹੜੀ।
ਹਲਾ ਰਾਤ
ਆਹ ਦੇਖ ਸਕਦੇ ਚਿਹਰੇ ਤੋਂ। ਲੈ ਜਾਓ ਇੱਕ ਵਾਰੀ।
ਉਹ ਰੁਕ ਜਾ, ਡਰਦੀ ਲੈ।
ਥੱਲਿਓਂ ਆਪਾਂ ਦੇਖ ਸਕਦੇ ਹਾਂ ਬਿਲਕੁਲ ਦੂਰ ਦੂਰ ਜਿਹੜਾ ਥਣ ਆ, ਤੇ ਮਗਰ ਵੀ ਇਹਦੇ ਕੱਟੀ ਆ, ਤੇ ਪਿੱਠ ਪੁੜੇ ਤੋਂ ਵੀ ਆਪਾਂ ਦੇਖ ਸਕਦੇ ਚੰਗੀ ਕਮਾਲ ਦੀ ਆ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਇਹ ਵੱਡੀ ਝੋਟੀ ਆ ਤੇ ਦੇਣ ਨੂੰ ਦੁੱਧ ਵੱਧ ਵੀ ਦੇ ਜੇ, ਬਾਕੀ ਇਹਨੂੰ ਕੋਈ ਮਿੰਟ ਦਾ ਟਾਈਮ ਲੱਗ ਇਦਾਂ ਟਾਈਮੋ ਟਾਈਮ ਹੀ ਇਹਨੇ ਇੰਨਾ ਬਣਨਾ।
ਹਾਂਜੀ। ਅੱਛਾ, ਠੀਕ ਹੈ।
ਹਾਂ, ਬਹੁਤ ਬਣਦੀ ਆ। ਥਣ ਵੀ ਇਹ ਕੱਢ ਦੇਂਗੀ, ਕਿੰਨਾ ਮਤਲਬ ਵਧੀਆ ਥਣ ਕੱਢਦੀ ਆ।
ਬਾਕੀ ਇਹ ਆ ਕਿ ਦੁੱਧ ਨਹੀਂ ਭੰਨਾ ਵਾ।
ਹਾਂ, ਦੁੱਧ ਨਾ ਕਰਨ ਬਣਦਾ।
ਹਾਂਜੀ ਹਾਂਜੀ।
ਹਾਂਜੀ,
ਤੇ ਕਿੰਨੇ ਦੀ ਹੈ ਫਿਰ?
1.5 ਦੀ ਦੇ ਦੀ।
ਜਾਇਜ਼ ਜੀ ਗੱਲ ਕਰੀਏ।
ਉਹ ਝੋਟੀ ਚੰਗੀ ਹਰਪ੍ਰੀਤ ਜੀ ਇਹ ਵੀ, ਇਹਦਾ ਵੀ ਨਾਲ ਹੀ ਕਰ ਦੋ ਉਹਨਾਂ ਦੇ 1.5।
ਚਲੋ ਕੋਈ ਗੱਲ ਨਹੀਂ। ਨਹੀਂ ਫਿਰ ਸਾਰੀਆਂ ਤੇ ਡੇਢ ਡੇਢ ਨਾ ਕਰੀਏ, ਕਹੋ ਇੱਕ ਥੋੜਾ ਘੱਟ ਵੀ ਕਰ ਦਈਏ,
ਹਾਂ ਹਾਂਜੀ, ਚਲੋ ਕਰ ਲਓ ਜੋ ਘੱਟ ਕਰਨਾ।
ਵਿਚਲਾ ਜਿਹਾ ਮੇਲ ਕਰ ਦਈਏ ਇਹਦਾ।
ਚਲੋ ਦੱਸ ਦਿਓ ਜੋ ਕਰਨਾ ਕਰ ਦੋ, ਅੱਜ ਤੁਹਾਡੇ ਤੇ ਹੀ ਆ।
ਕਿੰਨੇ ਦੀ ਕਰ ਦਈਏ?
ਜੋ ਜਿੰਨਾ ਕਰ ਦੋ, ਅੱਗੇ ਮੈਂ ਨਾ ਕੀਤੀ ਆ। ਔਰ 2.5 ਦੀ ਆ, ਤੁਸੀਂ 1.5 ਕਰਦਾ ਉਹਦਾ।
ਸਵਾ ਦੀ ਕਰ ਦਈਏ ਫਿਰ?
ਹਾਂਜੀ,
ਸਵਾ ਦੀ ਕਰ ਦਈਏ
ਚਲੋ ਕਰ ਦਿਓ,
ਕਿ ਛੋਟ ਛਾਟ ਹੋ ਜੂਗੀ ਇਹ 'ਚੋਂ ਵੀ?
ਹੋ ਜੂ। ਚਲੋ
ਕਿੰਨੀ ਕਰ ਦੋਗੇ?
5000 ਕਰ ਦਿਓ।
ਅੱਛਾ, 5000 ਛੋਟ ਕਰ ਦੋਗੇ, ਇੱਕ 20 ਦੀ ਦੇ ਦੋਗੇ।
ਹਾਂ, ਇੱਕ 20 ਦੀ ਕਰ ਦਿਓ।
ਠੀਕ ਹੈ। ਤੇ ਬਾਕੀ ਇਹਦੀ ਮਿਲਕ ਵੇਨ ਇੱਕ ਵਾਰੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਹਾਂਜੀ
ਥੋੜਾ ਡਰਦੀ ਡਰਦੀ ਆ, ਦੇਖ ਸਕਦੇ ਬਿਲਕੁਲ ਗਾਵਾਂ ਵਾਂਗੂ ਮਿਲਕ ਵੇਨ ਇਹਦੇ ਵੀ ਲੱਗੀ ਆ, ਤੇ ਥਣ ਵੀ ਚੰਗੇ ਗੈਪ ਤੇ ਆ ਜਿਹੜਾ। ਤੇ ਗਾਂ ਇੱਕ ਰਹਿ ਗਈ ਆਪਣੀ, ਦਿਖਾ ਦਈਏ ਵੀ।
ਹਾਂਜੀ, ਦਿਖਾ ਦਿਓ ਗਾਂ। ਆ ਜਾਓ।
ਆਹ ਦੇਖ ਸਕਦੇ ਜੀ, ਚੰਗੀ ਸਾਂਭੀ ਆ। ਇਹ ਵੀ ਜਰਸੀ ਆ ਜਿਹੜੀ ਪੰਜਾਬ ਵਾਲੀ, ਜਰਸੀ ਸਾਹੀਵਾਲ ਕ੍ਰੋਸ ਚ ਆ।
ਸਾਹੀਵਾਲ, ਜਰਸੀ ਸਾਹੀਵਾਲ ਦਾ ਕ੍ਰੋਸ ਹੈ ਜੀ।
ਹਾਂਜੀ।
ਹਾਂ, ਸਾਹੀਵਾਲ ਜ਼ਿਆਦਾ, ਜਰਸੀ ਘੱਟ ਹੈ, ਸਾਹੀਵਾਲ ਜ਼ਿਆਦਾ।
ਤੇ ਹਾਂਜੀ, ਤੇ ਦੁੱਧ ਤੇ ਇਹਦਾ ਮੱਝਾਂ ਵਰਗਾ ਹੋਣਾ ਵਾ।
ਦੁੱਧ ਤੇ ਬਹੁਤ ਜ਼ਿਆਦਾ, ਸੀਲ ਵੀ ਬੜੀ ਹੈ, ਠੰਡੀ ਬੜੀ, ਚੁਆ ਬੜਾ ਵਾ।
ਅੱਛਾ, ਠੀਕ ਆ।
ਹਾਂ,
ਤੇ ਕਿੰਨੇ ਦਿਨ ਹੋਏ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 8 ਕੁ ਦਿਨ।
8 ਦਿਨ ਹੋ ਗਏ ਆ।
ਹਾਂਜੀ, 8 ਦਿਨ ਹੋ ਗਏ।
ਤੇ ਅੱਛਾ, ਕਿੰਨਾ ਦੁੱਧ ਤਿਆਰ ਇਹਦੇ ਕੋਲ?
ਵੱਛਾ ਮਗਰ ਇਹਦੇ। ਹਾਂਜੀ, ਇਹਦੇ ਕੋਲ ਦੁੱਧ 25 ਦਾ, 25.5 ਕੰਡੇ ਦਾ ਵਾ।
ਤਿਆਰ ਜਿਹੜਾ ਕੰਡੇ ਤੇ ਤੋਲ ਕੇ ਦੋਗੇ?
ਤਿਆਰ ਹੈ ਬਿਲਕੁਲ। ਹਾਂ, ਕੰਡੇ ਤੇ ਤੋਲ ਕੇ
ਕੰਡਾ ਵੀ ਆ ਕੋਲ ਹੀ ਰੱਖਿਆ ਹੁੰਦਾ ਵੀਰ ਜੀ ਉਹਨਾਂ ਨੇ, ਭਾਵੇਂ ਕੋਈ ਕੰਡੇ ਤੇ ਤੋਲ ਕੇ ਖੜੇ, ਭਾਵੇਂ ਕੰਡਾ ਕੋਈ ਆਪਣਾ ਘਰੋਂ ਲੈ ਆਵੇ, ਜਿਸ ਤਰ੍ਹਾਂ ਮਰਜ਼ੀ। ਇਹ ਨਹੀਂ ਕਹਿਣ ਦੀ ਗੱਲ ਨਹੀਂ, ਕੰਡਾ ਕੋਲ ਹੀ ਪਿਆ ਵਾ, ਜਿਸ ਤਰ੍ਹਾਂ ਮਰਜ਼ੀ ਕੋਈ ਤੋਲ ਕੇ ਖੜੇ।
ਜਿੱਦਾਂ ਮਰਜ਼ੀ, ਤਾਂ ਹੀ ਕਿਹਾ ਜਾਂਦਾ ਵਹਿ ਦੇਣਾ ਜੀ, ਰੋਜ਼ ਤੋਲਦੇ ਕੈਨ ਉੱਤੇ ਹੁੰਦੇ ਆ, ਰੋਜ਼ ਤੋਲਣਾ ਹੁੰਦਾ ਡੰਗਰ।
ਅੱਛਾ, ਬਾਕੀ ਵੀਡੀਓ 'ਚ ਇੰਨੀਆਂ ਗੱਲਾਂ ਐਵੇਂ ਨਹੀਂ ਕਹੀਆਂ ਜਾਂਦੀਆਂ। ਕੋਈ ਗੱਲ ਜਿਸ ਤਰ੍ਹਾਂ ਹੁਣ ਮੰਨ ਲਓ ਤੁਸੀਂ ਤਲਾ ਕੇ ਦੋਗੇ ਤੇ ਫੇਰ ਹੀ ਤੁਸੀਂ ਕਹਿੰਦੇ ਜੀ।
ਹਾਂ, ਫੇਰ ਹੀ ਕਹਿਣਾ, ਨਹੀਂ ਤੇ ਆਹ ਗਰਮੀ 'ਚ ਐ ਨਸਲ ਹੈ ਜਿਹੜੀ, ਇਹ 20 ਕਿਲੋ ਦੁੱਧ ਬਾਹਰ ਨਹੀਂ ਦਿੰਦੀ।
ਹਾਂਜੀ ਹਾਂਜੀ।
ਹਾਂ, ਬੜੀ ਹੋਵੇ 22 ਕਿਲੋ ਦਾ ਰਿਕਾਰਡ ਹੁੰਦਾ ਇਹਨਾਂ ਦਾ, ਤੇ ਇਹ ਪਹਿਲੀ ਅਜੇ ਵਾਧੂ ਮੇਰੇ ਹਿਸਾਬ ਨਾਲ।
ਅੱਛਾ ਅੱਛਾ।
ਜੇ ਮੌਸਮ ਚੰਗਾ ਹੁੰਦਾ, ਪੱਠੇ ਪੁੱਠੇ ਵਧੀਆ ਹੁੰਦੇ, ਫਿਰ ਇਹਨੇ 30 ਨੂੰ ਪਹੁੰਚ ਜਾਣਾ ਸੀ।
ਤੇ ਅਜੇ ਵੀ ਦਿਨ ਦੇ ਹਿਸਾਬ ਨਾਲ ਇਹਨੂੰ ਵਧਣਾ ਚਾਹੀਦਾ ਵਾ।
ਆਹੋ ਜੇ ਮੈਲਾ ਮੂਲਾ ਮਾਰ ਕੇ ਨੇ ਵਧਣਾ।
ਕਿੰਨਾ ਕੁ ਕਰ ਜਾਊਗੀ ਇਹ?
ਵੇਖੋ, ਮਤਲਬ ਗਰਮੀ ਆ, 30 ਤੇ ਕਰ ਸਕਦੀ ਹੈ।
ਅੱਛਾ, ਪਰ ਚਲੋ ਮੌਕੇ ਤੇ ਜਿੰਨਾ ਹੈਗਾ ਵਾ।
ਹਾਂ, ਚੰਗੇ ਕਿਸੇ ਕੋਲ ਚੱਲ ਜੇ ਐਦਾਂ ਦੇ, ਜਿੱਦਾਂ ਦਾ ਸਾਡੇ ਤੂੰ ਵੇਖਿਆ ਠੰਡਾ ਥਾਂ ਵਾ,
ਆਹ ਵੇਖੋ ਕੂਲਰ ਕਾਲਰ ਐ ਚੰਗੀ ਤਰ੍ਹਾਂ ਬਿਲਕੁਲ ਠੰਡੇ ਲੱਗੇ ਪੂਰਾ।
ਸਾਡੇ ਠੰਡਾ ਥਾਂ ਬਿਲਕੁਲ, ਸਾਡੇ ਤੇ ਕੋਈ ਗੱਲ ਨਹੀਂ।
ਇੱਥੇ ਕੋਈ ਗਰਮੀ ਦਾ ਮਾਹੌਲ ਚੱਲ ਬਿਲਕੁਲ ਮਹਿਸੂਸ ਨਹੀਂ ਹੁੰਦਾ। ਇਨਵਾਇਰਮੈਂਟ ਵੀ ਜਿਹਨੇ ਜਿਹੜਾ ਇਹੋ ਜਿਹਾ ਕੀਤਾ ਵਾ, ਬਿਲਕੁਲ ਵੀ ਜਿਹੜਾ ਇੱਥੇ ਗਰਮੀ ਦਾ ਜਿਹੜਾ ਮਹਿਸੂਸ ਨਹੀਂ ਹੁੰਦਾ। ਪੱਖੇ ਪੁੱਖੇ ਕੂਲਰ ਕਾਲਰ ਐ, 8 ਤੇ ਕੂਲਰ ਹੀ ਲੱਗੇ ਹੁੰਦੇ ਵੀਰ ਜੀ ਉਹਨਾਂ ਦੇ। ਤੋਰੋ ਇੱਕ ਵਾਰੀ ਨੂੰ।
ਐਨ ਲੈ ਕੱਢ ਕੇ ਚੱਲ ਕੋਈ ਨਹੀਂ,
ਆਹ ਦੇਖ ਸਕਦੇ ਜੀ,
ਹਾਲੇ ਤਾਂ ਚੱਲਣੇ ਦੇ ਦੇਣੀ।
ਚੰਗਾ ਬੋਡੀ ਸਟਰਕਚਰ ਇਹਦਾ, ਤੇ ਥੱਲੇ ਆਪਾਂ ਦੇਖ ਸਕਦੇ ਹਾਂ। ਮੌਕੇ ਤੇ 25.5 ਕਿਲੋ ਜਿਹੜਾ ਕਹਿੰਦੇ ਕਿ ਕੰਡੇ ਤੇ ਤਿਆਰ ਹੈ। ਬਾਕੀ ਜਿਹੜਾ ਵਾ ਕੋਈ ਵੀਰ ਜਿਸ ਤਰ੍ਹਾਂ ਮਰਜ਼ੀ ਆਪਣੀ ਖੁੱਲੀ ਚੁਆਈ ਕਰਕੇ ਖੜੇ, ਕੋਈ 2 ਟਾਈਮ ਚੋਲੇ, 3 ਟਾਈਮ ਚੋਲੇ। ਬਾਕੀ ਥਣ ਵੀ ਬੜਾ ਕਮਾਲ ਦਾ ਲੱਗਾ ਵਾ, ਤੇ ਹੈਗੀ ਜਿਹੜੀ ਜਰਸੀ ਸਾਹੀਵਾਲ ਕ੍ਰੋਸ ਆ।
ਚਲੋ ਮੈਂ ਆ ਜਾਊਂਗਾ ਸ਼ਾਮਾਂ ਨੂੰ, ਆ ਜਾਊ।
ਲੈ ਜਾਓ। ਮਗਰ ਇਹਦੇ ਵੱਛਾ। ਬਾਕੀ ਇਹ ਹੈ ਕਿ ਜਦੋਂ ਇਹੋ ਜਿਹੇ ਪਸ਼ੂ ਰੱਖਣੇ ਆ, ਸਾਂਭ ਵੀ ਚੰਗੀ ਕਰਨੀ ਪੈਣੀ ਆ। ਆਹ ਵੱਛਾ ਜਿਹੜਾ ਇਹਦਾ, ਤੇ ਇਹਦਾ ਮੁੱਲ ਫਿਰ?
ਇਹਦਾ ਹਰਪ੍ਰੀਤ ਜੀ ਫਿਰ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ।
ਹਾਂਜੀ, ਫੋਨ ਤੇ ਕਰ ਲਾਂਗੇ।
ਕੋਈ ਫੋਨ ਲਾ ਕੇ ਪੁੱਛ ਲਿਆ ਨਾ।
ਹਾਂਜੀ,
ਇਹਦਾ ਵੀ ਮਾਰਕੀਟ ਨਾਲ ਡਾਊਨ ਹੀ ਹੋਊਗਾ ਕੰਮ?
ਹੋਊਗਾ ਡਾਊਨ, ਇਹ ਚੀਜ਼ ਨਹੀਂ ਕਿਸੇ ਕੋਲ ਹੋਊਗੀ। ਹਾਂ, ਵੀ ਗਰਮੀ ਦਾ ਤੋਹਫਾ ਏ।
ਅੱਛਾ, ਇਹ ਮਾਰਕੀਟ ਇਹ ਆ ਕਿ ਮਾਰਕੀਟ 'ਚ ਨਹੀਂ ਹੋਊਗੀ ਤੇ।
ਨਹੀਂ ਹੋਣੀ ਨਹੀਂ ਕਿਤੇ ਗਾਂ, ਇੰਨਾ ਦੁੱਧ ਹੀ ਨਹੀਂ ਹੋਣਾ ਜੀ।
ਅੱਛਾ
ਚਿੱਟਾ ਮੱਝ ਦਾ ਵਾ, ਤਿੰਨ ਮੱਝਾਂ ਲੈ ਲਓ ਤੇ ਕੱਲੀ ਗਾਈ ਬੜੀ ਆ।
ਅੱਛਾ, ਠੀਕ ਹੈ ਠੀਕ ਹੈ।
ਹਾਂਜੀ, ਫਿਰ ਸੀਲ ਡੰਡੀ ਬੜੀ ਆ। ਹਾਂ, ਰੱਸੀ ਪਾਓ ਤੇ ਬੱਚਾ ਛੱਡ।
ਤੇ ਇੱਕ ਅਲੱਗ ਚੀਜ਼ ਆ, ਗਾਂ ਵੀ ਜੇ ਬੱਚੇ ਆਉਣੇ ਆ ਤੇ ਚੰਗੇ ਬੱਚੇ ਆਉਣੇ ਆ, ਹਨਾ?
ਹਾਂ, ਚੰਗੇ ਕੁੰਬਰ ਛੋਟੀ ਆ, ਮਤਲਬ ਦੰਦਾਂ ਜੇ ਗਾਈ।
ਹਾਂਜੀ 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 ਹਾਂਜੀ, ਠੀਕ ਆ।
ਹਾਂਜੀ,
ਤੇ ਠੀਕ ਆ ਫਿਰ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ ਜੀ।
ਬਾਕੀ ਆਪਣੇ ਇਹ ਆ ਕਿ ਚਵਾਈ ਕਰਕੇ ਫਿਰ ਤਸੱਲੀ ਕਰਕੇ ਖੜੇ ਹਨਾ ਆਪਣੀ।
ਹਾਂਜੀ
ਇੱਥੇ ਆ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।
ਹਾਂਜੀ ਵੀਰ ਜੀ, ਹਾਂਜੀ।